ਕੀ ਕਰਦੀ ਸੀ ਗਗਨ?
ਕੁਛ ਨਹੀਂ ਜੀ, ਮੈਂ ਤਾਂ ਝਾੜੂ ਜਿਹਾ ਕਰਦੀ ਸੀ, ਰੋਟੀ ਪਾ ਦਿੰਨੀ ਆ ਤੁਹਾਨੂੰ, ਰੋਟੀ ਖਾਣੀ?
ਰੋਟੀ ਤਾਂ ਚੱਲ ਮੈਂ ਕਿਰਾਂ ਖੇਤ ਜਾ ਕੇ ਆਉਣਾ, ਫੱਕ ਤੇ ਦਵਾਈ ਜੀ ਕਰਕੇ ਆਉਣੀ ਸੀ, ਆ ਕੇ ਖਾਊਂਗਾ।
ਕਿਸੇ ਵੇਲੇ ਆਰਾਮ ਵੀ ਕਰ ਲਿਆ ਕਰੋ। ਹੁਣ ਕਣਕ ਕੁਣਕ ਸਾਂਭ ਕੇ ਤੂੜੀਆਂ ਹਟਿਓ, ਹੁਣੀ ਆ ਕੇ ਫੇਰ ਖੇਤ ਜਾਣਾ। ਹੁਣ ਕੀ ਕਰ ਲਿਆ ਖੇਤ ਇਹੋ ਜਿਹਾ?
ਤੁਸੀਂ ਉਹ ਰਾਜੂ ਕਿੱਧਰ ਗਿਆ ਆਪਣਾ?
ਰਾਜੂ ਤਾਂ ਇੱਥੇ ਕਿਸੇ ਕੋਲੇ ਨਾ ਬੈਠਾ ਹੋਊਗਾ ਜਾ ਕੇ ਬਾਹਰ, ਤੈਨੂੰ ਪਤਾ ਹੀ ਆ ਵਿਹਲਾ ਤਾਂ ਮਸਾ ਹੋਇਆ ਜਵਾਕ, ਉਹਨੂੰ ਨਾ ਹੁਣ ਕਹਿ ਦੋ ਵੀ ਖੇਤ ਲੈ ਕੇ ਜਾਣਾ।
ਉਹਦੇ ਨਾਲ ਤਾਂ ਨਹੀਂ ਆਡਾ ਲਾ ਰੱਖਿਆ ਕਿਤੇ ਉਹਨੇ ਇੱਥੇ ਬੈਠੇ ਬੂਠੇ ਕਿਤੇ?
ਹਾਂ, ਐ ਨਹੀਂ ਪਤਾ ਉਧਰਲੇ ਪਾਸੇ ਕੱਪੜੇ ਧੋਣ ਗਈ ਸੀ ਉਹ, ਕਿਤੇ ਸੰਦੀਪ ਨਾਲ ਬੋਲੀ ਜਾਂਦਾ ਹੋਵੇ। ਚੱਲ ਕੋਈ ਨਾ, ਉਹਨੂੰ ਤਾਂ ਮੈਂ ਕਹਿ ਦੂੰਗੀ ਬੋਲਿਆ ਨਾ ਕਰ।
ਤੂੰ ਮਾੜਾ ਜਿਹਾ ਧਿਆਨ ਰੱਖਿਆ ਕਰ, ਤੂੰ ਮਾੜਾ ਜਿਹਾ ਰਾਈ ਵਰਤ ਲਿਆ ਕਰ, ਉਹਨੂੰ ਸਮਝਾ ਦਿਆ ਕਰ।
ਦੇਖੋ ਜੀ, ਮੈਂ ਤਾਂ ਨਵਰਾਈ ਵਰਤਦੀ ਰਹਿੰਦੀ ਆ, ਮੈਂ ਕਦੋਂ ਕਹਿੰਦੀ ਆ ਵੀ ਦੋਨੇ ਜੀ ਤੁਸੀਂ ਲੜੋ, ਉਹ ਆਪ ਹੀ ਇਹੋ ਜਿਹੇ ਆ। ਚੱਲ ਹੌਲੀ ਹੌਲੀ ਸੰਭਲ ਜਾਣਗੇ, ਹਜੇ ਹੈ ਵੀ ਨਿਆਣੇ ਆ।
ਚੱਲ ਉਹ ਤਾਂ ਸਹੀ ਹੈ ਗੱਲ, ਨਿਆਣਾ ਤਾਂ ਹੁਣ ਕਿੱਥੇ ਆ ਉਹ।
ਨਾਲੇ ਤੁਸੀਂ ਕਹਿ ਦਿਆ ਕਰੋ ਮਾੜਾ ਮੋਟਾ ਸੰਦੀਪ ਨੂੰ, ਹੁਣ ਤਾਂ ਤੁਹਾਡੀ ਉਹ ਸਾਲੀ ਲੱਗਦੀ ਆ, ਉਹ ਕੀ ਕੋਈ ਬਗਾਨੇ ਥਾਂ ਗਈ? ਫੇਰ ਕੀ ਹੁੰਦਾ ਜੇ ਛੋਟੇ ਦੇ ਵਿਆਹ ਲੈਂਦੀ, ਤੁਸੀਂ ਕਿਉਂ ਉਹਨੂੰ ਟੋਕ ਨਹੀਂ ਸਕਦੇ? ਪਿੰਡ ਬਥੇਰੇ ਮਜ਼ਾਕ ਕਰਦੇ ਸੀ ਉਹਨੂੰ।
ਉਹ ਲੋਟ ਨਹੀਂ ਆਉਂਦਾ, ਤਾਂ ਪਿੰਡ ਦਾ ਚੱਲ ਜਾਂਦਾ ਹੈ, ਇੱਥੇ ਲੋਟ ਨਹੀਂ ਆਉਂਦਾ ਉਹ।
ਆਹੋ ਵੀ ਛੋਟੇ ਦੇ ਆ ਗਈ ਹੁਣ।
ਛੋਟੇ ਦੇ ਆ ਗਈ।
ਨਾਲੇ ਘਰੇ ਕੌਣ ਆ, ਜੇ ਬੇਬੇ ਬਾਪੂ ਹੁੰਦੇ ਗੱਲ ਹੋਰ ਸੀ, ਹੁਣ ਤਾਂ ਆਪਾਂ ਚਾਰ ਜਣੇ ਹੈਗੇ ਆ, ਆਪੇ ਤਾਂ ਹੱਸ ਖੇਡ ਕੇ ਰਹਿਣਾ।
ਹੂੰ।
ਕੋਈ ਨਾ ਜੀ, ਤੁਸੀਂ ਬੇਫਿਕਰ ਜਾਓ ਖੇਤ।
ਚੱਲ ਹਾਂ ਠੀਕ ਹੈ, ਧਿਆਨ ਰੱਖਿਓ ਚੰਗਾ।
ਕੋਈ ਨਾ ਜੀ, ਧਿਆਨ ਨਾਲ ਟਾਈਮ ਨਾਲ ਆ ਜਾਓ ਰੋਟੀ ਖਾਣ।
ਤੇ।
ਫੇਰ ਕਹੋਗੇ ਮਗਰ ਨਹੀਂ ਆਈ, ਕੌਣ ਤੁਰਿਆ ਆਊਗਾ ਧੁੱਪਾਂ 'ਚ।
ਉਹ ਚੰਗਾ ਯਾਰ, ਮੈਂ ਬਾਈ ਨਾਲ ਜਾਣਾ, ਚੰਗਾ ਕੰਮ ਕੁੰਮ ਕਰਾਉਣਾ ਖੇਤ।
ਘਰੇ ਨੀ ਤੁਹਾਥੋਂ ਟਿਕਿਆ ਜਾਂਦਾ, ਨਾਲੇ ਉਹ ਗਿਆ ਤਾਂ ਹੈਗਾ ਖੇਤੋਂ, ਕਰ ਲੂਗਾ ਕੰਮ, ਇੰਨਾ ਕਿੰਨਾ ਕੰਮ ਹੁੰਦਾਗਾ।
ਉਹ ਲੈ ਯਾਰ, ਹੁਣ ਪਨੀਰੀ ਪੱਕੀ ਪਈ ਆ, ਦੋ ਚਾਰ ਦਿਨਾਂ ਨੂੰ ਜੀਰੀ ਲਾਉਣੀ ਆ, ਕੰਮ ਪਤਾ ਕਿੰਨੇ ਆ, ਤੈਨੂੰ ਪਤਾ ਹੀ ਆ।
ਆਹੋ, ਤੇਰੇ ਤੋਂ ਬਿਨਾਂ ਤਾਂ ਕਾਹਨੂੰ ਪਨੀਰੀ ਲੱਗਦੀ ਹੈਗੀ। ਮੰਮੀ ਦਾ ਫੋਨ ਆਇਆ ਸੀ, ਉਹਨੇ ਕਿਹਾ ਸੀ, ਕਹਿੰਦੀ ਆ ਜਿਓ, ਕਹਿੰਦੀ ਰਿਸ਼ਤਾ ਦੇਖਣਾ ਮੁੰਡੇ ਦਾ, ਕਿੰਨੇ ਦਿਨ ਹੋ ਗਏ ਕਹੀ ਜਾਂਦੀ ਨੂੰ। ਸੁਣੀ ਆ ਮੇਰੀ ਗੱਲ?
ਆਲੇ ਬਾਈ ਦਾ ਫੋਨ ਆਈ ਜਾਂਦਾ, ਇੱਕ ਮਿੰਟ। ਚੱਲ ਫੇਰ ਗੱਲ ਕਰਦਾ। ਮੇਰੀ ਗੱਲ ਸੁਣ, ਪਨੀਰੀ ਪੀਲੀ ਹੋ ਰਹੀ ਆ, ਦਵਾਈ ਵੀ ਕਰਨੀ ਆ, ਉੱਤੋਂ ਗਰਮੀ ਪਈ ਜਾਂਦੀ ਆ, ਕਿੱਥੋਂ ਲਾਵਾਂਗੇ?
ਮੈਂ ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ ਹੈਗੀ ਗੀ, ਮੈਨੂੰ ਨਹੀਂ ਪਤਾ ਹੈਗਾ ਗਾ।
ਓ ਯਾਰ, ਤੈਨੂੰ ਖੇਤੀ ਦੇ ਕੰਮਾਂ 'ਚ ਕਿਉਂ ਬੋਲਦੀ ਹੁੰਦੀ ਆ ਤੂੰ? ਨਾਲੇ ਮੇਰੀ ਗੱਲ ਸੁਣੋ, ਤੁਸੀਂ ਦੋਨੇ ਭੱਗ ਜਾਓ, ਭਾਬੀ ਨੂੰ ਨਾਲ ਲੈ ਜਾਓ, ਜਿਹੜਾ ਆਪਦਾ ਕੋਈ ਕੱਪੜਾ ਕੁੱਪੜਾ ਲਿਆਉਣਾ ਉਹ ਲੈ ਆਇਓ ਤੇ ਪੈਸੇ ਲੈ ਜਾਓ ਤੁਸੀਂ।
ਭਾਬੀ ਨੂੰ ਤਾਂ ਮੈਂ ਨਾਲ ਲੈ ਜਾਊਂ, ਕੱਪੜੇ ਵੀ ਲੈ ਆਊਂ, ਪਰ ਤੁਸੀਂ ਜਾਣ ਦਾ ਨਾਂ ਤਾਂ ਲੈਂਦੇ ਨਹੀਂ ਹੈਗੇ। ਹੁਣ ਤੁਹਾਨੂੰ ਉਹਦਾ ਭਰਾ ਜ਼ਰੂਰੀ ਹੋ ਗਿਆ।
ਓ ਯਾਰ ਮੈਂ ਕੀ ਕਰੂੰਗਾ ਦੱਸ? ਮੈਂ ਪਹਿਲਾਂ ਤੇਰੇ ਨਾਲ ਗਿਆ ਸੀ, ਉਦੋਂ ਅੱਧਾ ਪੌਣਾ ਘੰਟਾ ਦੁਕਾਨ 'ਚ ਖੜੀ ਰਹੀ, ਕਦੇ ਆਹ ਸੂਟ ਲੈਣਾ, ਆਹ ਨਹੀਂ ਰੰਗ ਪਸੰਦ, ਆਹ ਇਹੋ ਜਿਹਾ। ਮੇਰਾ ਤਾਂ ਉੱਦੇ ਦਿਮਾਗ ਖਰਾਬ ਹੋ ਗਿਆ। ਤੁਸੀਂ ਸੂਟ ਸਾਟ ਆਪਦੇ ਆਪੇ ਲੈ ਲਿਓ ਤੇ ਮੈਨੂੰ ਖੇਤ ਦਾ ਕੰਮ ਕਰ ਲੈਣ ਦੇ, ਜ਼ਰੂਰੀ ਆ ਉਹ ਵੀ।
ਆਹੋ, ਮੇਰੇ ਵਾਰੀ ਤਾਂ ਤੇਰਾ ਦਿਮਾਗ ਖਰਾਬ ਹੁੰਦਾ।
ਓਏ ਤੂੰ ਐ ਸੋਚ, ਆਪਣੀ ਫਸਲ ਆਉਂਦੀ ਆ ਦਸ ਕਿੱਲਿਆਂ ਦੀ।
ਫਸਲ ਨੂੰ ਤੇਰੇ ਹੱਥ ਦੇ ਪੈਸੇ ਧਰ ਦਿੰਦੇ ਆ, ਫਸਲ ਵੇਚ ਕੇ ਸਾਰਾ ਕੁਝ ਆਪ ਰੱਖ ਲੈਂਦੇ ਹੈਗੇ। ਜਦੋਂ ਲੋੜ ਪੈਂਦੀ ਹੈ, ਜੇ ਮੰਗਦੇ ਆ ਤਾਂ ਉਹ ਵੀ ਸੌ ਗੱਲ ਪੁੱਛਦੇ ਆ, ਕੀ ਕਰਨੇ ਆ ਪੈਸੇ ਤੁਸੀਂ, ਕਿੱਥੇ ਖਰਚਣੇ ਹੈਗੇ।
ਓ ਯਾਰ, ਤੂੰ ਭਾਬੀ ਦੇ ਨਾਲੇ ਗੁੱਸਾ ਨਾ ਕਰਿਆ ਕਰ, ਮੈਨੂੰ ਪੁੱਤਾਂ ਵਾਂਗੂ ਸਮਝਿਆ ਉਹਨੇ, ਠੀਕ ਆ ਨਾ?
ਤੈਨੂੰ ਸਮਝਿਆ ਉਹ, ਮੈਂ ਤਾਂ ਜਿੱਦਾਂ ਦੀ ਆਈ ਆ ਮੈਨੂੰ ਤਾਂ ਸਮਝਦੀ ਨਹੀਂ ਹੈਗੀ ਗੀ।
ਹੂੰ, ਤੂੰ ਤਾਂ ਉਹੀ ਉਹ ਕਰੀ ਜਾਂਦੀ ਆ। ਚੱਲ ਚੰਗਾ, ਤੂੰ ਭਾਬੀ ਨਾਲ ਵਗ ਜੀ, ਆਪਦੇ ਜਿਹੜਾ ਪਸੰਦ ਦਾ ਸੂਟ ਸਾਟ ਲਿਆਉਣਾ ਲਈ, ਠੀਕ ਆ? ਤੇ ਹੁਣ ਮੈਨੂੰ ਕੰਮ ਕਰਨ ਦੇ, ਦਵਾਈ ਕਰਨੀ ਆ।
ਪਤਾ ਨਹੀਂ ਕਿਹੋ ਜਿਹਾ, ਜਿੰਨਾ ਮਰਜ਼ੀ ਸਮਝਾਈ ਜਾਓ ਇਹਦੇ ਦਿਮਾਗ 'ਚ ਨਹੀਂ ਵੜਦਾ ਹੈਗਾ ਗਾ। ਆਪ ਉਹ ਮੇਮ ਬਣੀ ਰਹੂਗੀ, ਆਖੇ ਉਹ ਵੱਡੇ ਆ ਕਰਦੇ, ਜੇ ਵੱਡੇ ਆ ਫਿਰ ਉਹਨਾਂ ਨੂੰ ਮੈਂ ਸਿਰ ਤੇ ਥੋੜੀ ਬਿਠਾ ਲਾਂ। ਜਿੱਦਣ ਦੀ ਮੈਂ ਆਈ ਆ ਉਦਣ ਦਾ ਬੋਲੀ ਜਾਂਦੇ ਰਹਿੰਦੇ ਆ ਮੰਦਾ ਚੰਗਾ, ਮੈਂ ਫਿਰ ਵੀ ਚੁੱਪ ਕਰ ਜਾਂਦੀ ਆ ਵੀ ਚੱਲ ਕੋਈ ਨਾ, ਵੱਡੀ ਭੈਣ ਆ, ਵੱਡੀ ਭੈਣ ਆ।
ਨੀ ਸੰਦੀਪ,
ਹੁਣ ਕੀ ਹੋ ਗਿਆ?
ਉਰੇ ਆ, ਨੀ ਉਰੇ ਆ ਭੈਣੇ।
ਹਾਂ ਦੱਸੋ ਦੀਦੀ।
ਮੈਂ ਤਾਂ ਕੀ ਦੱਸਾਂ ਤੈਨੂੰ, ਮੈਂ ਤਾਂ ਐਂ ਪੁੱਛਦੀ ਸੀ ਵੀ ਕੀ ਕਹੀ ਜਾਂਦਾ ਸੀ ਤੈਨੂੰ ਰਾਜੂ?
ਉਹਦਾ ਕੁਛ ਨਹੀਂ, ਬਸ ਵੈਸੇ ਗੱਲਾਂ ਚੱਲੀਆਂ ਨੇ। ਅਸੀਂ ਕਹਿੰਦੇ ਨਾਲ ਜਾ ਕੇ ਦੀਦੀ ਦੇ ਸਮਾਨ ਲੈ ਆਈ, ਸੂਟ ਜਿਹੜੇ ਲੈ ਕੇ ਆਉਣੇ ਆ। ਉਹ ਮੰਮੀ ਦਾ ਫੋਨ ਆਇਆ ਸੀ ਨਾ, ਰਿਸ਼ਤਾ ਦੇਖਦੇ ਫਿਰਦੇ ਆ ਨਾ ਭਰਾ ਦਾ, ਤੇ ਉਹ ਕਹਿੰਦੀ ਸੀਗੀ ਵੀ ਆ ਜਾਓ ਤੁਸੀਂ, ਕਹਿੰਦੀ ਇੱਕ ਅੱਧੇ ਦਿਨ ਚ।
ਅੱਛਾ।
ਉਹ ਕਹਿੰਦੀ ਸੀ ਉਹਨਾਂ ਨੂੰ।
ਆਹੋ ਤਾਂ ਮੈਨੂੰ ਵੀ ਪਤਾਗਾ, ਬਸ ਕੀਤਾ ਕੀ ਜਾਵੇ। ਮੈਂ ਤੇਰੇ ਬਾਈ ਕੋਲੇ ਤਾਂ ਨੀ ਗੱਲ ਛੇੜੀ ਵੀ ਉਹ ਕਹਿੰਦਾ ਉਹ ਹੋਇਆ ਪਿਆ ਫੱਕ ਜੀ, ਕਹਿੰਦਾ ਪੱਕੀ ਪਈ ਆ, ਕਹਿੰਦਾ ਮੈਂ ਸਪਰੇਅ ਕਰ ਲਾਂ।
ਹੂੰ
ਮੈਂ ਕਿਹਾ ਚੱਲ ਕੋਈ ਨਾ ਤੂੰ ਵਗ ਜਾ ਖੇਤ। ਉਹ ਤਾਂ ਕਹਿੰਦਾ ਸੀ ਰਾਜੂ ਨੂੰ ਨਾਲ ਲੈ ਜਾਊਂਗਾ। ਮੈਂ ਕਿਹਾ ਕਾਹਨੂੰ ਜਵਾਕ ਹੁਣ ਤਾਂ ਕਣਕ ਚੋਂ ਵਿਹਲਾ ਹੋਇਆ, ਤੂੜੀਆਂ ਟੱਪੇ ਸਾਂਭ ਕੇ, ਹੁਣ ਮੈਂ ਕਿਹਾ ਤੂੰ ਖੇਤ ਮੱਥੇ ਮਾਰੇਗਾ। ਉਹਦੇ ਵੀ ਕੋਈ ਚਾਰ ਮਾਣ ਹੁੰਦੇ ਆ ਆਪਦੇ ਯਾਰਾਂ ਦੋਸਤਾਂ ਨਾਲ ਘੁੰਮਣ। ਨਾਲੇ ਜਦੋਂ ਤੇਰੇ ਵਿਆਹ ਤੋਂ ਪਹਿਲਾਂ ਤਾਂ ਤੈਨੂੰ ਪਤਾ ਹੀ ਆ, ਜਦੋਂ ਤੂੰ ਪੁੱਛਦੀ ਹੁੰਦੀ ਸੀ ਤੇਰਾ ਦਿਓਰ ਕਿਵੇਂ ਆ, ਮੈਂ ਕਹਿੰਦੀ ਸ਼ਿਮਲੇ ਗਿਆ ਵਾ, ਉਹਨੇ ਤਾਂ ਕਿਤੇ ਕਿਹੜਾ ਟੂਰ ਕਿਤੇ ਕਿਹੜਾ ਟੂਰ ਆ, ਚਾਰ ਦਿਨਾਂ 'ਚ ਕੱਢਣੇ ਹੁੰਦੇ ਆ। ਫਿਰ ਐਂ ਹੁੰਦਾ ਵੀ ਚੱਲ ਵਗ ਜਾਂਦੇ, ਸਾਰਾ ਦਿਨ ਖੇਤੀਬਾੜੀ ਸਾਂਭਦੇ ਆ ਜਵਾਕ, ਜਦੋਂ ਪਾਉਣ ਹੰਡਾਉਣਗੇ ਨੇ ਫਿਰ ਕਰਨਾ ਵੀ ਕੀ ਆ, ਕਮਾਈਆਂ ਇੱਥੇ ਹੀ ਰਹਿ ਜਾਣਾ ਸਾਰਾ ਕੁਛ, ਕਿਹੜਾ ਨਾਲ ਲੈ ਜਾਣਾ। ਤੇ ਤੈਨੂੰ ਤੂੰ ਕਾਹਤੋਂ ਬੋਲਦੀ ਹੁੰਨੀ ਆ ਉਹਦੇ ਨਾਲ ਐ?
ਦੀਦੀ ਪਰ ਉਹ ਪਹਿਲਾਂ ਵਾਲੇ ਨਹੀਂ ਰਹੇ, ਜਿਹੜੇ ਪਹਿਲਾਂ ਸੀ ਨਾ ਕੁਆਰੇ ਹੁੰਦੇ ਉਹ ਹੋਰ ਸੀ, ਹੁਣ ਹੋਰ ਆ। ਉਹਨਾਂ ਨੇ ਕਦੇ ਮੈਨੂੰ ਟਾਈਮ ਨਹੀਂ ਦਿੱਤਾ ਹੈਗਾ। ਬਾਜ਼ਾਰ ਜਾਣ ਲਈ ਕਿਹਾ, ਉਹ ਵੀ ਅਖੇ ਤੂੰ ਦੀਦੀ ਨੂੰ ਲੈ ਜੀ। ਜੇ ਮੈਂ ਕਿਤੇ ਹੋਰ ਜਾਣ ਲਈ ਕਹਿੰਦੀ ਆ ਰਿਸ਼ਤੇਦਾਰੀ 'ਚ ਤਾਂ ਵੀ ਕਹਿ ਦੂਗਾ ਇਹਨਾਂ ਨਾਲ ਵਗ ਜਾ। ਫਿਰ ਮੈਂ ਦੱਸ ਕੀ ਕਰਾਂ?
ਚੱਲ ਕਰਦਾ ਤਾਂ ਮਾੜਾ ਹੀ ਆਗਾ ਮੁੰਡਾ ਜਾਂ ਆਖੇ ਕਿਦੋਂ ਲੱਗਦਾ, ਪਰ ਉਹਨੂੰ ਐਂ ਲੱਗਦਾ ਵੀ ਮੈਂ ਤਾਂ ਕੁਮਾਰਿਆਂ ਵਾਂਗੂ ਐਸ਼ ਕਰਨੀ ਆ, ਉੱਥੇ ਘੁੰਮਣਾ ਉੱਥੇ ਵਗ ਜਾ। ਪਰ ਕਮਲੇ ਜੇ ਨੂੰ ਕੀ ਪਤਾ ਵੀ ਤੇਰਾ ਹੁਣ ਵਿਆਹ ਹੋ ਗਿਆ, ਵੀ ਭਾਈ ਤੂੰ ਕਬੀਲਦਾਰ ਹੋ ਗਿਆ। ਉਹਨੂੰ ਆਇਆ ਬਾਈ ਤੇ ਭਾਬੀ ਹੈਗੀ ਆ ਕਬੀਲਦਾਰੀ ਸਾਂਭਣ ਨੂੰ। ਚੱਲ ਤੂੰ ਗੁੱਸਾ ਨਾ ਕਰ। ਤੇ ਜੇ ਤੈਨੂੰ ਐਂ ਕਹਿੰਦਾ ਸੀ ਆਪਾਂ ਕਿਹੜਾ ਕਿਸੇ ਤੋਂ ਮੰਗਣਾਗਾ, ਆ ਤੇਰੇ ਬਾਈ ਨੂੰ ਫੋਨ ਕਰਕੇ ਆਪਾਂ ਪੈਸੇ ਲੈ ਜਾਂਗੇ, ਪਿਆ ਹੀ ਹੁੰਦਾ ਪੰਜ ਸੱਤ ਹਜ਼ਾਰ ਤਾਂ ਘਰੇ।
ਗੱਲ ਦੀਦੀ ਪੈਸਿਆਂ ਦੀ ਨਹੀਂ ਹੈਗੀ, ਗੱਲ ਨਾ ਉਹਦੀ ਆ ਵੀ ਉਹ ਮੇਰੀ ਇੱਜ਼ਤ ਨਹੀਂ ਕਰਦਾ ਹੈਗਾ, ਮੈਨੂੰ ਕਦੇ ਸਮਝੇ ਹੀ ਨਹੀਂ ਹੈਗਾ ਗਾ। ਮੈਂ ਕੁਛ ਮਰਜ਼ੀ ਕਹਿਣੀ ਆ, ਜੇ ਖਾਣ ਪੀਣ ਨੂੰ ਕਹਿਣਾ ਉਹ ਵੀ ਨਹੀਂ ਮੇਰੀ ਗੱਲ ਸੁਣਨੀ ਹੈਗੀ। ਆਹ ਤਾਂ ਚੀਜ਼ ਮੈਨੂੰ ਪਸੰਦ ਨਹੀਂ ਹੈਗੀ, ਮੈਂ ਖਾਣੀ ਨਹੀਂ ਹੈਗੀ, ਕਿਉਂ ਬਣਾਈ ਆ? ਸਾਰਾ ਦਿਨ ਭੱਜ ਭੱਜ ਪੈਂਦਾ ਰਹਿੰਦਾ ਹੈਗਾ।
ਸੰਦੀਪ ਕੋਈ ਗੱਲ ਨੀ, ਆਉਣ ਦੇ। ਹੁਣ ਕਿੱਥੇ ਗਿਆ, ਕਿੱਥੇ ਕਹਿ ਕੇ ਗਿਆ ਗਾ?
ਮੈਨੂੰ ਤਾਂ ਕਹਿ ਕੇ ਗਿਆ ਮੈਂ ਬਾਈ ਕੋਲੇ ਚੱਲਿਆ ਖੇਤ।
ਅੱਛਾ, ਬਾਈ ਦਾ ਤਾਂ ਉਹਨੂੰ ਐ ਹੁੰਦਾ ਵੀ ਤੂੰ ਫੇਰ ਉਹਦੇ ਨਾਲ ਲੜੇਂਗੀ। ਗਿਆ ਤਾਂ ਉਹਦੇ ਯਾਰਾਂ ਦੋਸਤਾਂ ਕੋਲੇ ਗਿਆ ਹੋਊਗਾ ਉਹ ਮਾਨਸਾ। ਚੱਲ ਕੋਈ ਨਾ, ਆਪ ਤੂੰ ਤਿਆਰ ਹੋ ਜਾ, ਜਾਂ ਤਾਂ ਆਪਾਂ ਅੱਜ ਚੱਲ ਵੜਦੀਆਂ ਜਾਂ ਅੱਜ ਕੰਮ ਕਰ ਲੈਂਦੀਆਂ, ਕੱਲ ਨੂੰ ਵਗ ਜਾਂਗੇ ਆਪਾਂ ਬਾਜ਼ਾਰ। ਜਿਹੜੇ ਕੋਈ ਕੱਪੜਾ ਲੀੜਾ ਸੂਟ ਆਪਾਂ ਲੈ ਕੇ ਆਉਣਾ ਹੋਇਆ ਨਾ, ਮੈਂ ਚੱਲ ਵੜੂ। ਨਾਲੇ ਮੁੰਡਿਆਂ ਨੂੰ ਕਿੱਥੇ ਪਤਾ, ਤੇਰਾ ਬਾਈ ਵੀ ਮੇਰੇ ਨਾਲ ਜਾਂਦਾ ਨਹੀਂ ਹੁੰਦਾ, ਕਹਿੰਦਾ ਤੂੰ ਤਾਂ ਉੱਥੇ ਸੌ ਰੁਪਏ ਪਿੱਛੇ ਪਾ ਕੇ ਨਾ ਕੁੰਡੀ ਫਸਾ ਕੇ ਬਹਿ ਜਾਂਦੀ ਆ, ਕਹਿੰਦਾ ਮੈਨੂੰ ਉਦੋਂ ਬੇਇੱਜ਼ਤੀ ਹੁੰਦੀ ਹੈ ਵੀ ਊਂ ਤਾਂ ਕਿਤੇ ਮਰਜ਼ੀ ਲਾ ਦੇਣਗੀਆਂ ਦੁਕਾਨਾਂ ਤੇ ਐਂ ਲੜਨ ਲੱਗ ਜਾਂਦੀਆਂ। ਆਪਾਂ ਤਾਂ ਆਪ ਹੀ ਵਗ ਜਾਂਗੇ, ਭਾਰ ਨਾ ਤੜਾ ਤੜਾ ਕੇ ਕੱਪੜੇ ਲੈ ਕੇ ਆਵਾਂਗੇ।
ਕੋਈ ਨਾ ਦੀਦੀ, ਉਹ ਤਾਂ ਚੱਲ ਜਾਂਗੇ।
ਚੱਲ ਕੋਈ ਨਾ, ਜਦ ਦੇਖਿਆ ਮਸ਼ੀਨ ਨੇ ਗੇੜਾ ਦਿੱਤਾ ਟੀ ਕਰਕੇ ਫਿਰ ਹੋਰ ਧੋਲਾ ਕੱਪੜੇ, ਮੈਂ ਰੋਟੀ ਬਣਾ ਲੈਣੀ। ਮੈਂ ਵੀ ਸੋਚੀ ਜਾਂਦੀ ਆ ਕਮਲੀ ਕੁਛ ਨਾ ਕੁਛ ਕਾਹਨੂੰ ਬਦਲਿਆ, ਉਹ ਉਹੀ ਆ ਤੇਰੇ ਲਈ ਤਾਂ, ਤੂੰ ਹੀ ਮਨ ਘੜਤ ਬਣ ਕਹਾਣੀ ਬਣਾ ਲਈ ਵੀ ਤੇਰਾ ਮੋਹ ਨਹੀਂ ਕਰਦਾ।
ਤੇ ਮਾਲ ਵੀ ਲੈ ਕੇ ਆਈ।
ਕਿਵੇਂ ਆ ਤਾਰੀ?
ਵਧੀਆ ਵਧੀਆ, ਹੋਰ ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ ਬੈਠੇ।
ਆਜਾ ਬਹਿ ਜਾ।
ਹੋਰ ਸੁਣਾ?
ਹੋਰ ਕਿਵੇਂ ਆਉਣ ਹੋਏ?
ਵਧੀਆ ਵਧੀਆ, ਕੰਮ ਕਿਵੇਂ ਚੱਲਦਾ?
ਕੰਮ ਤਾਂ ਮਾਰੋ ਮਾਰ ਵਧੀਆ ਚੱਲੀ ਜਾਂਦਾ।
ਮੈਂ ਤਾਂ ਐਂ ਕਹਿੰਦਾ ਸੀ, ਮਹਾ ਯਾਰ ਗਰਮੀ ਜੀ ਪਈ ਜਾਂਦੀ ਆ ਵਾਲੀ, ਹਫਤਾ ਦਸ ਦਿਨ ਟੂਰ ਨਾ ਕੱਢ ਕੇ ਆਈਏ ਸ਼ਿਮਲੇ ਦਾ।
ਹਾਂ ਹਾਂ, ਕੱਢ, ਮੇਰੀ ਤਾਂ ਆਪ ਰਾਇ ਸੀ, ਮੈਂ ਕਿਹਾ ਚੱਲ ਕਰਾਂ ਇਹ ਗੱਲ, ਵਧੀਆ ਤੂੰ ਆਪ ਆ ਗਿਆ।
ਹੂੰ, ਮੈਂ ਵੀ ਐਂ ਸੋਚੀ ਜਾਂਦਾ ਸੀ, ਮੈਂ ਕਿਹਾ ਤਾਰੀ ਨੂੰ ਪੁੱਛੀਏ ਯਾਰ, ਤੇ ਫਿਰ ਤਾਂ ਮੈਂ ਕਿਹਾ, ਤੇ ਉਹ ਮੇਰਾ ਵੱਡਾ ਭਾਈ ਵੀ ਕਹਿੰਦਾ ਕਹਿੰਦਾ ਚੱਲ ਤੂੰ ਘੁੰਮਿਆ ਪੰਜ ਚਾਰ ਦਿਨ ਤੇ ਜੀਰੀ ਜੂਰੀ ਲਾਉਣੀ ਆ, ਕਹਿੰਦਾ ਕਿੱਲੇ ਦੋ ਕਿੱਲੇ ਤੇਥੋਂ ਪਹਿਲਾਂ ਲਾ ਲਾਂਗੇ, ਉਦੋਂ ਬਾਅਦ ਤਾਂ ਤੂੰ ਆਈ ਜਾਏਗਾ।
ਹਾਂ ਚੱਲ ਫਿਰ ਨਿਕਲ ਚੱਲਦੇ ਆਂਗੇ।
ਹੋਰ ਬਾਕੀ ਮੈਂ ਹੁਣੀ ਅੱਜ ਪੁੱਛ ਕੇ ਆਇਆ ਸੀ ਬੰਦੇ, ਅਸੀਂ ਤਾਂ ਪਿੰਡ ਵਾਲਿਆਂ ਤੋਂ ਹੀ ਲਵਾਉਣੇ ਨੇ ਵੈਸੇ ਜੀਰੀ।
ਹਾਂ ਹਾਂ, ਅੱਛਾ,
ਤੇ ਉਹ ਵੱਡਾ ਭਾਈ ਕਹਿੰਦਾ,
ਉਹ ਤਾਂ ਆਪੇ ਸੰਭਾਲਣਗੇ ਯਾਰ, ਫਿਰ ਕੀ ਟੈਨਸ਼ਨ ਆ ਤੈਨੂੰ ਉਹਦੇ ਹੁੰਦੇ।
ਉਹ ਤਾਂ ਮੈਂ ਕਹੀ ਦਿੱਤਾ, ਮੈਂ ਕਿਹਾ ਚੱਲ, ਉਹ ਕਹਿੰਦਾ ਵੀ ਚੱਲ ਉਦੋਂ ਨੂੰ ਤੂੰ ਵਾਪਸ ਆ ਜਾਏਗਾ, ਉਦੋਂ ਨੂੰ ਦੋ ਤਿੰਨ ਕਿੱਲੇ ਲਾ ਦਿਆਂਗੇ।
ਹੈਂ
ਹੂੰ, ਤੇ ਇੱਕ ਆਪਾਂ ਪੁੱਛ ਲਾਂਗੇ ਮੰਗੇ ਨੂੰ ਤੇ ਜੱਗੇ ਨੂੰ।
ਹੈਗੇ ਆਪਣੇ ਯਾਰ ਮਿੱਤਰ, ਉਹ ਤੇਰੀ ਭਰਜਾਈ ਕਹਿੰਦੀ ਸੀ ਯਾਰ, ਉਹ ਤਾਂ ਮੈਂ ਕੈਂਸਲ ਕਰਤਾ ਸੀਗਾ।
ਓ ਯਾਰ ਬੁੜੀਆਂ ਨੂੰ ਕਾਹਨੂੰ ਲੈ ਆਣਾ ਯਾਰ, ਕੀ ਨਜ਼ਾਰਾ ਹੋਊਗਾ, ਬੁੜੀਆਂ ਨੂੰ ਨਹੀਂ ਲੈ ਜਾਣਾ ਚਾਹੀਦਾ, ਫਿਰ ਕਾਹਦਾ ਨਜ਼ਾਰਾ ਹੈ?
ਹੈਂ ਮੁੰਡੇ ਮੁੰਡੇ ਚੱਲਾਂਗੇ ਫਿਰ ਆਪਾਂ ਤਾਂ। ਹੈਂ
ਦੱਸ, ਠੰਡ 'ਚ ਜਾ ਕੇ ਨਾਲੇ ਪੈਸੇ ਸ਼ੈਸੇ ਲਾ ਲਾਂਗੇ ਮਾੜਾ ਮੋਟਾ, ਹੂੰ, ਇੰਜੋਏ ਜਾ ਹੋਰ ਫੇਰ ਹੀ ਫੇਰ ਹੀ ਫਾਇਦਾ ਹੋਊਗਾ।
ਚੱਲ ਕਰਕੇ ਆਵਾਂ ਪੂਰਾ। ਹਾਂ,
ਕਿਤੇ ਪਤੰਦਰਾ ਭਰਜਾਈ ਨੂੰ ਲੈ ਜੇ ਉੱਥੇ ਘੁੰਮਣ ਵੀ ਨਾ ਦੇਣ।
ਨਾ ਨਾ, ਮੈਂ ਵੀ ਉਹਨੂੰ ਜੱਗੇ ਹੋਰਾਂ ਨੂੰ ਕਰ ਲਊ ਫੋਨ।
ਤੇ ਮੰਗੇ ਕੋਲੇ ਬਲੈਰੋ ਗੱਡੀ ਹੈਗੀ ਆ, ਹੈਂ, ਆਪਦੀ ਗੱਡੀ ਆ, ਜਿੱਥੇ ਮਰਜ਼ੀ ਰੋਕ ਹੈ।
ਹੈਗੀ ਆ ਫਿਰ ਤਾਂ ਵਧੀਆ, ਆਪਦੀ ਗੱਡੀ ਹੈ ਯਾਰ, ਜਿੱਥੇ ਮਰਜ਼ੀ ਖੜਾ। ਹਾਂ,
ਤੇ ਦੁਕਾਨ ਦਕੂਨ ਤੂੰ ਕਹਿ ਦੀ ਭਰਜਾਈ ਨੂੰ ਕਹਿ ਦੀ, ਕਹਿੰਦੇ ਚਾਰ ਪੰਜ ਦਿਨ ਤੂੰ ਦੁਕਾਨ ਖੋਲ ਲਈ।
ਉਹ ਇੱਥੇ ਤਾਂ ਦੋ ਦਿਨ ਸੱਟ ਹਿੱਟ ਲਾਂਗੇ ਤਾਂ ਨਹੀਂ ਯਾਰ। ਹੈਂ
ਹੂੰ, ਬਾਕੀ ਮੈਂ ਵੀ ਹੁਣ ਨਾ ਖੇਤ ਦੇ ਕੰਮਾਂ 'ਚ ਤੈਨੂੰ ਪਤਾ ਯਾਰ ਹੈ, ਤੇ ਵੱਟਾਂ ਬੁੱਟਾਂ ਘੜੀਆਂ ਪਹਿਲਾਂ, ਤੇ ਹੁਣ ਪਨੀਰੀ ਤੇ ਦਵਾਈ ਕਰਕੇ ਆਇਆ ਮੈਂ ਅੱਜ, ਪੀਲੀ ਜੀ ਪੈ ਗਈ ਸੀਗੀ ਪਹਿਲਾਂ।
ਅੱਛਾ, ਠੀਕ ਹੈ। ਅੱਛਾ ਅੱਛਾ, ਉਹ ਮੈਂ ਵੀ ਮਾਲ ਲੈਣ ਜਾਣਾ ਸੀ ਦੁਕਾਨਦਾਰ, ਮੁੜ ਕੇ ਫਿਰ ਮੈਂ ਕਿਹਾ ਬਾਅਦ ਚ ਹੀ ਲਿਆਵਾਂ ਚੱਲ ਹੁਣ।
ਹੁਣ ਮੇਰਾ ਭਾਈ ਕਹਿੰਦਾ ਪਰਸੋਂ, ਕਹਿੰਦਾ ਊਂ ਬੰਦੇ ਪੁੱਛ ਰੱਖਿਆ, ਪਰਸੋਂ ਲਾਉਣੀ ਆ ਜੀਰੀ, ਕਹਿੰਦਾ ਚੱਲ ਉਦੋਂ ਨੂੰ ਤੂੰ ਆ ਜਾਏਗਾ, ਦੋ ਚਾਰ ਕਿੱਲੇ ਲਾ ਦਿਆਂਗੇ।
ਹਾਂ, ਅੱਛਾ, ਹਾਂ,
ਤੇ ਮਾੜਾ ਜਿਹਾ ਮੈਂ ਪਿੰਡ ਵਾਲਿਆਂ ਨੂੰ ਕਹਿ ਆਇਆ ਸੀਗਾ, ਮੈਂ ਕਿਹਾ ਵੀ ਭਾਈ ਅਸੀਂ
ਤੂੰ ਤਾਂ ਭਾਗਾਂ ਵਾਲਾ, ਤੈਨੂੰ ਇਜਾਜ਼ਤ ਦੇਈ ਜਾਂਦੇ ਆ ਘਰੋਂ ਜਿਹੜੀ, ਮੈਂ ਤਾਂ ਸੌ ਗੱਪ ਮਾਰ ਕੇ ਜਾਊਂਗਾ।
ਹੋਰ ਯਾਰ ਫਿਰ ਭਾਈ ਆਏਂ ਆ ਫਿਰ ਮੈਂ ਤਾਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਕੰਮ ਪਿੱਛੋਂ ਵੀ ਨਹੀਂ ਟਲਿਆ।
ਹਾਂ,
ਹੁਣ ਮੈਂ ਮਾੜਾ ਜਿਹਾ ਵੱਡੇ ਭਾਈ ਨੂੰ ਕਿਹਾ ਸੀਗਾ, ਮਹਾ ਐਂ ਕਰਕੇ, ਉਹ ਕਹਿੰਦਾ ਚੱਲ ਜਾ ਆ ਤੇ ਪੈਸੇ ਪੂਸੇ ਲੈ ਜੀ, ਕਹਿੰਦਾ ਤੀਹ ਚਾਲੀ ਹਜ਼ਾਰ ਲੈ ਜੀ, ਵਧੀਆ ਇੰਜੋਏ ਕਰਕੇ ਆਈ ਕਹਿੰਦਾ। ਇਹ ਤੋਂ ਬਾਅਦ ਤਾਂ ਤੈਨੂੰ ਪਤਾ ਫਿਰ ਜੱਟਾਂ ਨੇ ਹੈਂ ਖੇਤੀ, ਉਹੀ ਤਾਂ ਗੱਲ।
ਵਧੀਆ। ਓਏ ਨਾਲੇ ਇੱਥੇ ਕਿਹੜਾ ਨਾਲ ਜਾਣਾ ਕੁਛ ਯਾਰ, ਹੈਂ ਆਹੀ ਹੁੰਦੇ ਚਾਰ ਦਿਨ ਜੇ ਜ਼ਿੰਦਗੀ ਜਿਹੜੇ ਘੁੰਮ ਫਿਰ ਲਏ।
ਹੂੰ, ਤੇ ਫਿਰ ਚੱਲ ਠੀਕ ਆ, ਪੱਕਾ ਰਹੀ ਚੰਗਾ, ਆਪਾਂ ਐਂ ਕਰਦੇ ਆ ਪਰਸੋਂ ਨੂੰ ਚੱਲ ਪਾਂਗੇ, ਠੀਕ ਹੈ।
ਕੋਈ ਗੱਲ ਨਹੀਂ, ਮਾ ਮੇਰੇ ਵੱਲੋਂ ਤਾਂ ਫੁੱਲ ਤਿਆਰੀ ਹੈ, ਜਦੋਂ ਮਰਜ਼ੀ ਵਗ ਚੱਲੀਏ, ਠੀਕ ਹੈ।
ਬਸ ਤੂੰ ਆਪਦੇ ਕੱਪੜੇ ਕੁੱਪੜੇ ਰੈਡੀ ਰੱਖੀ, ਠੀਕ ਹੈ।
ਕੋਈ ਨਾ
ਪੈਸੇ ਮਾੜੇ ਮੋਟੇ ਜਿਹੇ ਹੈਗੇ ਤੇਰੇ ਕੋਲੇ ਰੱਖੀ, ਨਹੀਂ ਮੈਂ ਪੰਦਰਾਂ ਵੀਹ ਹਜ਼ਾਰ ਰੁਪਇਆ ਤੇਰੇ ਦੇ ਖਰਚ ਨੂੰ ਕੋਈ ਚੱਕਰ ਨਹੀਂ ਜ਼ਿਆਦਾ ਹੀ ਆ ਹੈ।
ਕੋਈ ਨਾ ਕੋਈ ਗੱਲ ਨਹੀਂ, ਯਾਰਾਂ ਦੀ ਫਿਰ ਫਾਇਦਾ ਕੀ ਹੋਇਆ।
ਚੰਗਾ ਚੱਲ ਠੀਕ ਹੈ ਫਿਰ, ਚੰਗਾ।
ਕੋਈ ਨਾ ਕੋਈ ਨਾ, ਚੱਲ ਤੂੰ ਕਰ ਲਈ ਮਿੱਤਰਾਂ ਨਾਲ ਗੱਲ, ਬਾਹਲੇ ਬੰਦੇ ਨਹੀਂ ਜਾਣੇ ਚੰਗਾ।
ਹਾਂ ਹਾਂ, ਕੋਈ ਗੱਲ ਨਾ, ਆਪਾਂ ਚਾਰ ਪੰਜ ਬੰਦੇ ਹੀ ਜਾਵਾਂਗੇ ਬਸ, ਠੀਕ ਆ, ਚੰਗਾ।
ਹਾਂ, ਥੋੜੇ ਆਵਾਂਗੇ, ਗਾਹ ਜਿਹਾ ਪੈ ਜਾਂਦਾ ਉੱਥੇ।
ਲੈ ਹਜੇ ਤੱਕ ਨਹੀਂ ਆਇਆ ਸੱਤੂ।
ਠੀਕ ਹੈ, ਚਲੋ।
ਮੈਨੂੰ ਕਹਿੰਦਾ ਸੀ ਮੈਂ ਹੁਣ ਆ ਜਾਊਂਗਾ ਸਪਰੇਅ ਕਰਕੇ, ਵੀ ਸਾਰਾ ਦਿਨ ਭੁੱਖਾ ਭਾਣਾ ਐ ਕੱਢੇਗਾ।
ਚੱਲ ਦੋਨੇ ਭਰਾ ਲੈ ਮੰਗਾ ਤੁਰਿਆ ਆਉਂਦਾ।
ਕਿਵੇਂ ਭਾਬੀ ਗੱਲੀ ਬੋਲੀ ਜਾਂਦੀ ਐ?
ਕੱਲੀ ਕਾਹਨੂੰ ਬੋਲੀ ਜਾਂਦੀ ਆ, ਤੇਰੇ ਬਾਈ ਨੂੰ ਡਿੱਕੀ ਜਾਂਦੀ ਸੀ, ਕਹਿੰਦਾ ਮੈਂ ਸਪਰੇਅ ਕਰਕੇ ਆਉਣਾਗਾ ਤੇ ਮੁੜ ਕੇ ਹਜੇ ਤੱਕ ਨਹੀਂ ਆਇਆ, ਨਾ ਰੋਟੀ ਖਾ ਕੇ ਗਿਆ, ਚਾਹ ਚਾਹ ਪੀ ਕੇ ਵਗ ਗਿਆ।
ਅੱਛਾ, ਤੇ ਰਾਜੂ ਕਿੱਧਰ ਗਿਆ ਹੈਗਾ?
ਰਾਜੂ ਤਾਂ ਤਾਰੀ ਕੋਲੇ ਗਿਆ ਹੋਊਗਾ ਜਾਂ ਜੱਗੇ ਕੋਲੇ ਗਿਆ ਹੋਊ, ਤੈਨੂੰ ਪਤਾ ਆ ਮਹੀਨਿਆਂ ਚ ਉਹ ਜਾਂਦਾ ਹੁੰਦਾ ਸ਼ਿਮਲੇ ਸ਼ਿਮਲੇ।
ਹਾਂ, ਮੈਨੂੰ ਵੀ ਫੋਨ ਕਰਿਆ ਸੀ, ਕਹਿੰਦਾ ਟੂਰ ਤੇ ਜਾਣਾਗਾ।
ਅੱਛਾ ਚੱਲ ਵਧੀਆ ਭਾਈ, ਧਿਆਨ ਰੱਖਿਓ ਇੱਕ ਦੂਜੇ ਦਾ।
ਹਾਂ, ਕੋਈ ਗੱਲ ਨਹੀਂ, ਉਹ ਤਾਂ ਫਿਕਰ ਨਾ ਕਰੋ ਤੁਸੀਂ।
ਹੋਰ ਨਾਲੇ ਪਹਾੜੀ ਇਲਾਕਾ, ਐਵੇਂ ਨਾ ਗੱਡੀ ਚੌੜ ਕਰਦੇ ਕਰਦੇ ਉੱਥੇ ਵੀਡੀਓ ਬਣਾਉਣ ਲੱਗ ਜਿਓ ਵੀ ਅਸੀਂ ਤਾਂ ਰੀਲਾਂ ਬਣਾਉਣੇ ਆ ਜੀ, ਚੌੜ ਪੈ ਜਿਓ ਕਿਤੇ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਾਲੇ ਕੋਈ ਹੋਟਲ ਚੰਗਾ ਲਿਓ। ਹੋਰ ਹੋਰ ਰੋਟੀ ਪਾਣੀ ਟਾਈਮ।
ਉਹ ਤਾਂ ਠੀਕ ਹੈ, ਚਾਰ ਪੰਜ ਜਣੇ ਜਾਵਾਂਗੇ ਅਸੀਂ ਤਾਂ।
ਹਾਂ ਐ ਤਾਂ ਆਏ ਸਾਲ ਹੀ ਜਾਂਦੇ ਆ, ਫਿਰ ਵੀ ਤੈਨੂੰ ਪਤਾ ਵੀ ਸਾਡੇ ਤਾਂ ਜਵਾਕ ਵੀ ਉਹੀ ਆ ਤੇ ਦਿਓਰ ਵੀ ਉਹੀ ਆ, ਮੈਂ ਤਾਂ ਆਪਦੇ ਜਵਾਕਾਂ ਵਾਂਗੂ ਪਾਲਿਆ ਗਾ, ਫਿਕਰ ਤਾਂ ਲੱਗੀ ਰਹਿੰਦਾ ਸਾਨੂੰ।
ਹਾਂ ਹਾਂ, ਇਹ ਤਾਂ ਹੈਗਾ।
ਕੁੜੇ ਸੰਦੀਪ, ਤੇਰੇ ਬਾਈ ਨੂੰ ਲਿਆ ਦਿੰਦੀ ਪਾਣੀ।
ਹਾਂਜੀ, ਲੈ ਕੇ ਆਉਣੀ ਆ ਦੀਦੀ।
ਚੱਲ ਪਾਣੀ ਪੂਣੀ ਤਾਂ ਪੀ ਕੇ ਆਇਆ, ਕੋਈ ਗੱਲ ਨਹੀਂ ਭਾਬੀ।
ਤੇ ਫਿਰ
ਮੈਂ
ਕੋਈ ਨਾ ਪਾਣੀ ਤਾਂ ਪੀ ਲਾ, ਮੈਂ ਕਿਹੜਾ ਹਜੀ ਚਾਹ ਬਣਾਉਣ ਨੂੰ ਕਹਿ ਐਂ ਦੱਸ। ਤੇ ਤੇਰੀ ਬਹੂ ਮੰਨ ਗਈ? ਉਹ ਤਾਂ ਨੀ ਲੜੀ ਆਈ ਜਿਵੇਂ ਆਈ ਵਾਰ ਲੜ ਪੈਂਦੀ ਹੁੰਦੀ ਆ ਵੀ ਮੈਂ ਨੀ ਮੈਂ ਨੀ ਮੈਂ ਤਾਂ ਨਾਲ ਜਾਣਾ।
ਹੁਣ ਤਾਂ ਮੈਂ ਦੱਸਿਆ ਹੀ ਨਹੀਂ ਹੈਗਾ, ਹੁਣ ਤਾਂ ਮੈਂ ਛੱਡ ਕੇ ਆਉਂਗਾ, ਅੱਜ ਪਿੰਡ ਛੱਡ ਆਉਂਗਾ।
ਅੱਛਾ ਪਿੰਡ ਛੱਡਿਆ ਆਏਗਾ।
ਹਾਂ,
ਚੱਲ ਐਂ ਤਾਂ ਉਹਨੂੰ ਕਹੀ ਦੀ ਵੀ ਅਸੀਂ ਜਾਂਦੇ ਆ ਚਾਰ ਦਿਨ, ਤੈਨੂੰ ਪਤਾ ਜੇ ਪਤਾ ਲੱਗ ਗਿਆ ਫੇਰ ਕਲੇਸ਼ ਕਰਨਗੇ।
ਨਹੀਂ ਐ ਤਾਂ ਉਹਨੂੰ ਪਤਾ ਹੈਗਾ, ਜੋ ਫੋਨ ਆਇਆ ਸੀਗਾ ਐ ਤਾਂ ਉਹਨੇ ਗੱਲਾਂ ਸੁਣ ਲਈਆਂ।
ਅੱਛਾ ਹਾਂ ਅੱਛਾ ਚੱਲ ਲੜੀ ਨੀ ਹੈ, ਕਹਿੰਦੀ ਪਿੰਡ ਛੱਡਿਆ।
ਹੋਰ ਕਹਿੰਦੇ ਪਿੰਡ ਛੱਡਿਆ।
ਚੱਲ ਛੱਡਿਆ ਭਾਈ ਚਾਰ ਦਿਨ।
ਚੱਲ ਮੈਂ ਅੱਜ ਜਾਣਾ, ਮੈਂ ਕਿਹਾ ਛੱਡਿਆ ਹੋਣਾ, ਪਿੰਡ ਹੀ ਛੱਡਿਆ ਹੋਣਾ ਫਿਰ।
ਹਾਂ ਪੀ ਲਾ ਪਾਣੀ। ਆਪਦੇ ਪਰਿਵਾਰ ਚ ਆਏ ਆ, ਚਾਰ ਦਿਨ ਉਹ ਲਾਏ ਆਊਗੀ, ਦੋ ਚਾਰ ਦਿਨ ਤੁਸੀਂ ਲਾਏ ਆਉਂਗੇ, ਆਹੀ ਦਿਨ ਹੁੰਦੇ ਆ, ਆਹੀ ਉਮਰ ਹੁੰਦੀ ਆ। ਕਹਿੰਦੇ ਹੁੰਦੇ ਬੁੜੇ ਹੋ ਕੇ ਤਾਂ ਪਹਾੜਾਂ 'ਚ ਵੀ ਨਹੀਂ ਜਾ ਸਕਦੇ, ਗੁੱਟੇ ਗੋਡੇ ਨਹੀਂ ਤੁਰਨ ਦਿੰਦੇ।
ਹਾਂ, ਉਹ ਤਾਂ ਹੈਗਾ।
ਹਾਂ ਕੋਈ ਨਾ ਆਉਂਦੇ
ਤੇ ਚੱਲ ਮੈਂ ਤਾਂ ਉਹਨੂੰ ਪੁੱਛਦਾ ਵੀ ਤਿਆਰੀ ਕਰ ਲਈ ਕਿ ਨਾ ਉਹਨੇ।
ਕਰ ਦਾਂਗੇ ਬਸ ਉਹਦੀ ਤਿਆਰੀ। ਮੈਨੂੰ ਤਾਂ ਇਹ ਨਹੀਂ ਪਤਾ ਹੈਗਾ ਵੀ ਤੁਰਨਾ ਕਦੋਂ ਆ ਕਮਲੇ ਜਿਹੇ ਨੇ, ਕੱਲ ਨੂੰ ਜਾਂ ਪਰਸੋਂ ਨੂੰ।
ਕਹਿੰਦਾ ਸੀ, ਕਹਿੰਦਾ ਕੱਲ ਨੂੰ ਚੱਲਾਂਗੇ।
ਹਾਂ ਆ ਜਾਣ ਦੇ ਕੋਈ ਨਾ, ਉਦੋਂ ਮਾਰ ਲਈ ਗੇੜਾ।
ਠੀਕ ਹੈ, ਚੱਲ ਫਿਰ ਮੈਂ ਹੁਣ ਜਾਣਾ।
ਚਾਹ ਪੀ ਕੇ ਵਗ ਜੀ।
ਨਾ ਨਾ, ਬਸ ਭਾਬੀ ਜ਼ਿਆਦਾ।
ਚੱਲ ਕੋਈ ਨਾ ਭਾਈ, ਜੀ ਆਇਆਂ ਨੂੰ।
ਠੀਕ ਹੈ, ਚੱਲ ਮੈਂ ਉਹਨੂੰ ਛੱਡ ਕੇ ਆਉਣਾ ਫਿਰ, ਪਿੰਡ ਛੱਡਿਆ ਮੈਂ।
ਛੱਡਿਆ ਹਾਂ ਕੋਈ ਨਾ, ਛੱਡਿਆ ਜਵਾਕੜੀ ਨੂੰ, ਉਹਨੂੰ ਵੀ ਛੱਡ ਕੇ ਆਉਣਾ।
ਹਾਂ ਠੀਕ ਹੈ ਭਾਬੀ।
ਹਾਂ ਚੰਗਾ ਕੋਈ ਨਾ, ਮੈਂ ਕਹਿ ਦੂੰਗੀ ਰਾਜੂ ਨੂੰ ਵੀ ਮੰਗਾ ਆਇਆ ਸੀਗਾ। ਆਪ ਹੀ ਆਈ ਜਾਂਦੀ ਹੈ, ਚੱਲ ਪਾਣੀ ਫੜਾ ਕੇ ਤੁਰ ਗਈ। ਕਿਸੇ ਕੋਲ ਬਹਿ ਚੱਲ ਜਾਇਆ ਕਰਨ, ਸਾਰੇ ਆਸ ਗੁਆਂਢਣ ਨੂੰ ਜਾਣਨ ਲੱਗ ਗਈ ਹੈ। ਨੀ ਕੁੜੇ, ਤੂੰ ਨਾ ਬੁਲਾ ਲਿਆ ਕਰ, ਬਹਿ ਜਾ ਕਰ, ਬੁਲਾਈ ਚੰਗੇ ਆਪਣੇ ਸਰੀਕੇ ਦੇ ਮੁੰਡੇ ਆ ਸਾਰੇ। ਜਦੋਂ ਬੁਲਾਏਂਗੀ ਬਾਈ ਬਾਈ ਕਹਿ ਕੇ ਮੁੜ ਕੇ ਤੇਰੀ ਜਾਣ ਪਛਾਣ ਹੋ ਜੂ। ਕੀ ਪਤਾ ਹੁੰਦਾ ਪਰਮਾਤਮਾ ਦਾ ਕਿੰਨਾ ਕੁ ਚਿਰ ਆ। ਮੈਂ
ਮੈਂ ਨਾ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਜਿਹੜੀਆਂ ਤੂੰ ਉਹਨਾਂ ਨਾਲ ਕਰੀ ਜਾਂਦੀ ਸੀ।
ਕੀ ਕਰਨੀਆਂ ਸੀ, ਟੂਰ ਤੇ ਜਾਣ ਦੀ ਗੱਲ ਸੀ। ਲੈ ਤੈਨੂੰ ਦੱਸ ਦੂਗਾ ਰਾਜੂ ਹੱਥ ਨੇ ਆ ਕੇ, ਅਸਲ ਵਿੱਚ ਤਾਂ ਆਉਂਦਾ ਹੀ ਹੋਊਗਾ ਕਿਤੇ।
ਪਰ ਮੇਰੇ ਨਾਲ ਤਾਂ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੇ ਹੈਗੇ, ਉਹਨਾਂ ਨਾਲ ਟੂਰ ਤੇ ਜਾਣ ਨੂੰ ਤਿਆਰ ਹੋ ਰਿਹਾ ਉਹ।
ਸੰਦੀਪ ਜਾਂਦਾ ਕਾਹਤੋਂ ਨਹੀਂ, ਸਾਰਾ ਦਿਨ ਤਾਂ ਜਾਂਦਾ ਹੁੰਦਾ। ਜਦੋਂ ਉਹਨੂੰ ਕਹਿ ਦੇ ਤੂੰ ਕਿੱਦੇ ਉਹਨੇ ਮਨ ਮੋੜਿਆ ਤੇਰਾ।
ਕਦੋਂ ਗਿਆ? ਮੇਰੇ ਨਾਲ ਤਾਂ ਕਦੇ ਸ਼ਾਪਿੰਗ ਕਰਨ ਨਹੀਂ ਗਿਆ ਹੈਗਾ, ਉਹ ਵੀ ਕਹਿ ਦੂਗਾ ਤੂੰ ਦੀਦੀ ਨਾਲ ਵਗ ਜਾ। ਕਦੇ ਗਿਆ ਗਾ ਕਿਤੇ ਮੇਰੇ ਨਾਲ? ਮੈਨੂੰ ਲੈ ਕੇ ਗਏ ਆ ਕਿਤੇ ਟੂਰ ਤੇ? ਆਪ ਆਪਦੇ ਯਾਰਾਂ ਦੋਸਤਾਂ ਨਾਲ ਘੁੰਮਣ ਵਗ ਜਾਂਦੇ ਆ।
ਕਮਲ ਗਈ, ਉਹਨੂੰ ਪਤਾ ਹੈਗਾ ਵੀ ਜੇ ਤਾਂ ਕੁੜੀਆਂ ਬੁੜੀਆਂ ਜਾਣ ਤਾਂ ਤੁਹਾਨੂੰ ਸਾਰਿਆਂ ਨੂੰ ਇਕੱਠੀਆਂ ਕਰਕੇ ਲੈ ਜਾਣ, ਮੁੰਡੇ ਮੁੰਡੇ ਜਾਣਗੇ ਉੱਥੇ ਹੱਸ ਖੇਡ ਕੇ ਮੁੜ ਆਉਣਗੇ। ਚੱਲ
ਨਾ ਗੱਲ ਸੁਣ ਦੀਦੀ ਮੇਰੀ, ਹਸਬੈਂਡ ਵਾਈਫ ਕੀ ਜਾਂਦੇ ਨਹੀਂ ਹੈਗੇ? ਬਥੇਰੀਆਂ ਜਾਂਦੀਆਂ। ਮੇਰੀ ਸਹੇਲੀ ਪ੍ਰੀਤੀ ਉਹ ਪਿਛਲੇ ਮਹੀਨੇ ਜਾ ਕੇ ਆਈ ਆ ਆਪਦੇ ਘਰ ਵਾਲੇ ਨਾਲ।
ਕੁੜੇ ਜਾਂਦੀਆਂ, ਮੈਂ ਕਦੋਂ ਕਹਿੰਦੀ ਆ। ਹੁਣ ਜਦੋਂ ਤੇਰੇ ਬਾਈ ਹੋਣੇ ਮੈਨੂੰ ਨੀ ਕਦੇ ਲੈ ਕੇ ਗਏ ਹੈਂ। ਪਹਿਲਾਂ ਜਦੋਂ ਪਿੰਡਾਂ 'ਚ ਇਹੀ ਰਿਵਾਜ ਆ, ਜੇ ਤਾਂ ਪਿੰਡਾਂ ਪਿੰਡਾਂ ਦੀਆਂ ਜਨਾਨੀਆਂ ਜਾਂਦੇ ਹੁਣ ਭਾਈ ਆਪਾਂ ਨੂੰ ਇਹ ਲੈ ਜਾ ਕਰਨ, ਐਂ ਹੁੰਦਾ ਵੀ ਚੱਲ ਆਪ ਹੱਸਦੇ ਖੇਡਦੇ ਕਿਤੇ ਘੁੰਮਿਆ ਆਉਣਾ। ਦੇਖ ਆਪਾਂ ਨੂੰ ਸ਼ਹਿਰ ਜਾਣ ਨੂੰ ਕਿਤੇ ਰੋਕਦੇ ਆ, ਕੱਪੜੇ ਲੀੜੇ ਨੂੰ ਰੋਕਦੇ ਆ? ਆਪਾਂ ਕਿਸੇ ਗੁਰਦੁਆਰੇ ਕਹਿੰਦੇ ਆ ਵੀ ਅੱਜ ਫਲਾਨੇ ਥਾਂ ਜਾਣਾ, ਅੱਜ ਧੋਕੇ ਥਾਂ ਜਾਣਾ, ਜਮਾਂ ਨੀ ਰੋਕਦੇ, ਕਹਿੰਦੇ ਜਾਏ। ਆਪਣਾ ਨਾਨਾ ਅਨੰਦਪੁਰ ਸਾਹਿਬ ਕਹਿੰਦੇ ਸੀ, ਕਹਿੰਦੇ ਲੈ ਜਾਂਗੇ ਉੱਥੇ ਜਾ ਆਵਾਂਗੇ।
ਫਿਰ ਮੇਰੀ ਗੱਲ ਸੁਣੋ, ਉਹੀ ਜ਼ਮਾਨਾ ਥੋੜੀ ਰੱਖਣਾ, ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਤਾਂ ਪੈਣਾ ਹੀ ਆ। ਇਹਨੂੰ ਤਾਂ ਸਦੀਆਂ ਬੀਤ ਗਈਆਂ, ਕਿੰਨੇ ਮਹੀਨੇ ਹੋ ਗਏ ਮੈਨੂੰ ਆਈ ਨੂੰ, ਕਦੇ ਕਿਤੇ ਨਹੀਂ ਲੈ ਕੇ ਗਏ ਹੈਗੇ।
ਕੋਈ ਨਾ ਲੈ ਜੂਗਾ ਐਤਕੀ ਨਾ ਉਹਦਾ ਜਾਂਦੇ ਦਾ ਐਵੇਂ ਮੂਡ ਖਰਾਬ ਕਰੀ ਜਵਾਕ ਦਾ। ਹੋਰ ਹੱਸ ਕੇ ਤੋਰਦੇ ਹੁੰਦੇ ਆ ਬੰਦੇ ਨੂੰ। ਫੋਨ ਕਰ ਲਿਆ ਕਰੀ ਵੀ ਕੋਈ ਨਾ ਜੀ ਕਿਵੇਂ ਆ, ਠੀਕ ਆ ਠਾਕ ਆ। ਤੂੰ ਤਾਂ ਐਵੇਂ ਕਮਲਿਆਂ ਵਾਂਗੂ, ਮੈਂ ਕਹਿ ਦੂੰਗੀ ਉਹਨੂੰ ਤੈਨੂੰ ਪਿੰਡ ਛੱਡਿਆ ਆਊਗਾ ਉਹ ਵੀ ਹੱਥ ਨੂੰ। ਐਂ ਕਰ ਲੈਨੀ ਫਿਰ ਹੈਂ।
ਹੈ ਹੁਣ ਨੀ ਦੀਦੀ, ਮੈਂ ਤਾਂ ਹੁਣੀ ਜਾਨੀ ਆਪਦੇ ਪੇਕਿਆਂ ਨੂੰ, ਮੈਨੂੰ ਛੱਡ ਕੇ ਆਉਣ ਦੀ ਵੀ ਨੀ ਲੋੜ, ਆਪੇ ਵਗ ਜੂੰਗੀ ਮੈਂ, ਅੱਗੇ ਵੀ ਤਾਂ ਜਾਨੀ ਆ।
ਨਹੀਂ ਉਹ ਆ ਗਿਆ ਰਾਜੂ, ਐਵੇਂ ਨਾ ਕਲੇਸ਼ ਪਾ, ਉਰਾਂ ਨੂੰ ਹੋ ਕੇ ਬਹਿ ਜਾ, ਜਵਾਕ ਬਾਹਰੋਂ ਆਇਆ ਗਾ।
ਬਾਹਰੋਂ ਆਇਆ ਗਾ ਹੋਰ।
ਕੀ ਹੋ ਗਿਆ ਭਾਬੀ?
ਕੀ ਹੋਣਾ, ਆਹ ਦੇਖ ਲੈ ਕਲੇਸ਼ ਪਾਈ ਬੈਠੀ ਹੈਗੀ।
ਨਾ ਲੋਕਾਂ ਨਾਲ ਤਾਂ ਟੂਰ ਤੇ ਵਗ ਜਾਂਦੇ ਹੋ, ਮੈਨੂੰ ਕਦੇ ਨਹੀਂ ਲੈ ਕੇ ਗਏ ਘੁਮਾਉਣ। ਮੈਨੂੰ ਵੀ ਲਿਆ ਸਕਦੇ ਸੀਗੇ ਨਾਲ, ਉਹਨਾਂ ਨਾਲ ਨਾ ਜਾਂਦਾ, ਆਪਾਂ ਦੋਨੋਂ ਅਲੱਗ ਵਗ ਜਾਂਦੇ।
ਉਹ ਫੇਰ ਕੀ ਹੋ ਗਿਆ, ਕੰਮ ਦੀ ਰੁੱਤ ਆ, ਹੁਣ ਚਾਰ ਦਿਨ ਠੰਡੇ ਇਲਾਕੇ ਜਾ ਆਵਾਂਗੇ, ਫੇਰ ਕੀ ਹੋ ਜੂ?
ਅੱਛਾ, ਮੇਰੇ ਵਾਰੀ ਤਾਂ ਕੰਮ ਜ਼ਿਆਦਾ ਆ ਜਾਂਦਾ, ਹੁਣ ਜਦੋਂ ਉਹਨਾਂ ਨਾਲ ਘੁੰਮਣ ਜਾਏਂਗਾ ਉਦੋਂ ਤੇਰੇ ਕੰਮ ਨਹੀਂ ਜ਼ਿਆਦਾ ਆਉਂਦਾ।
ਓਏ ਅਸੀਂ ਹਰ ਸਾਲ ਹੀ ਜਾਂਦੇ ਹੁੰਦੇ ਆ, ਜਦੋਂ ਤੇਰਾ ਵਿਆਹ ਨਹੀਂ ਸੀ ਹੋਇਆ ਨਾ, ਉਦੋਂ ਵੀ ਆਉਂਦੇ ਹੁੰਦੇ ਸੀ।
ਹਾਂ
ਉਦੋਂ ਦੀ ਗੱਲ ਹੋਰ ਆ, ਹੁਣ ਤੇਰਾ ਵਿਆਹ ਹੋ ਗਿਆ, ਹੁਣ ਤੂੰ ਬੰਦਾ ਬਣ ਜਾ।
ਫਿਰ ਹੁਣ ਉਹ ਕਿਹੜਾ, ਜੇ ਤਾਂ ਉਹ ਨਾਲ ਲੈ ਕੇ ਜਾਂਦੇ ਹੁਣ ਘਰ ਵਾਲੀਆਂ ਨੂੰ, ਫੇਰ ਤਾਂ ਮੈਂ ਤੈਨੂੰ ਵੀ ਲੈ ਜਾ।
ਆ ਦੇ ਲੈ, ਬਸ ਮੈਂ ਤੈਨੂੰ ਕਿਹਾ ਸੀ ਫਿਰ ਤਾਂ ਲੈ ਜਾਂਦੇ, ਕਾਹਨੂੰ ਲੜਦੀ ਆ, ਹੱਸ ਕੇ ਤੋਰੀਦਾ ਹੁੰਦਾ ਬੰਦੇ ਨੂੰ।
ਮੈਂ ਤਾਂ ਆਪਦੇ ਪੇਕੇ ਜਾਊਂਗੀ, ਮੈਂ ਨਹੀਂ ਰਹਿਣਾ ਹੈਗਾ ਤੇਰੇ ਨਾਲ। ਮੈਂ ਬਹੁਤ ਰਹਿ ਰਹਿ ਦੇਖ ਲਿਆ, ਪਰ ਤੂੰ ਨਹੀਂ ਸੁਧਰਦਾ ਕਦੇ ਵੀ।
ਜਾ ਵਗ ਜਾ ਯਾਰ, ਹੁਣੀ ਵਗ ਜਾ, ਛੱਡ ਕੇ ਆਵਾਂ?
ਮੈਂ ਆਪੀ ਵਗ ਜੂ, ਅੱਗੇ ਵੀ ਤਾਂ ਮੈਂ ਆਪੀ ਜਾਨੀ ਆ, ਸਭ ਕੁਝ ਜਾਣਦੀ ਆ ਮੈਂ ਬੱਸਾਂ ਤੇ ਚੜ੍ਹਨਾ। ਨਾਲੇ ਮੇਰੀ ਗੱਲ ਸੁਣ ਲੈ, ਮੁੜ ਕੇ ਮੈਂ ਆਉਂਦੀ ਵੀ ਨਹੀਂ ਹੈਗੀ ਗੀ, ਇੰਨੀ ਗੱਲ ਵੀ ਮੇਰੀ ਯਾਦ ਰੱਖੀ।
ਭਾਬੀ ਭਾਬੀ ਉਹੀ ਮੱਚੀ ਜਾਂਦੀ ਹੈ ਹਨਾ।
ਹੋਰ ਚੱਲ ਕਾਹਨੂੰ ਐਵੇਂ,
ਜੇ ਤਾਂ ਮੈਂ ਕੋਈ ਕੰਮ ਨਾ ਕਰਦਾ ਹੋਵਾਂ ਫੇਰ ਵੀ ਤੂੰ ਕਵੇਂ, ਕੋਈ ਨਸ਼ਾ ਪੱਤਾ ਕਰਦਾ ਹੋਵਾਂ ਫੇਰ ਤੂੰ ਟੋਕੇ।
ਜਾਂ ਕੋਈ ਨਸ਼ੇ ਪੱਤਾ ਕਰਦਾ ਹੋਵੇ।
ਬਸ ਮੈਂ ਰਹਿਣਾ ਹੀ ਨਹੀਂ ਹੈਗਾ ਤੇਰੇ ਨਾਲ ਜਦੋਂ।
ਜਾ ਵਗ ਜਾ, ਵਗ ਜਾ।
ਯਾਦ ਰੱਖੀ ਇਹ ਮੇਰੀ ਗੱਲ, ਮੁੜ ਕੇ ਮੈਂ ਵੀ ਨਹੀਂ ਆਉਂਦੀ ਹੈਗੀ।
ਕੋਈ ਕਲੇਸ਼ ਪਾਊਗੀ ਮੇਰੇ ਕੰਮ।
ਚੱਲ ਮੇਰੀ ਗੱਲ ਸੁਣ ਰਾਜੂ, ਐਵੇਂ ਤੂੰ ਵੀ ਨਾ ਕਲੇਸ਼ ਪਾ, ਤੂੰ ਆਪਦਾ ਹੱਸ ਕੇ ਜਾ ਇਹਨੂੰ ਪਿੰਡ ਛੱਡਿਆ।
ਭਾਬੀ ਹੋਰ ਮੈਂ ਕੀ ਕਰਾਂ ਦੱਸ, ਅਸੀਂ ਹੁਣ
ਜਾਂ ਉਹਨੂੰ ਕਹਿ ਦੇ ਕਿ ਮੈਂ ਤੈਨੂੰ ਪਿੰਡ ਛੱਡਿਆ ਹੋਣਾ, ਰੁੱਸ ਕੇ ਨਾ ਜਾ। ਜੇ ਉਹ ਬਾਗੀ ਘਰੇ ਕੌਣ ਰਹਿ ਜਾਊਗਾ?
ਉਹ ਤਾਂ ਮੈਂ ਹੁਣ ਕਹੂੰਗਾ ਹੀ ਨਾ, ਕਹੂੰਗਾ ਹੀ ਭਾਬੀ ਉਹਨੂੰ।
ਹੋਰ ਐਵੇਂ ਕਲੇਸ਼ ਪਾ ਕੇ ਬਹਿ ਗਈ।
ਚੱਲ ਚੰਗਾ ਭਾਬੀ, ਮੈਂ ਉਹਨੂੰ ਕਹਿਣਾ ਹੈਗਾ ਹੋਰ ਮਾੜੇ ਜਿਹਾ।
ਹੋਰ ਉਹਨੂੰ ਕਹਿ ਲਾ ਮਨਾ ਲਾ ਉਹਨੂੰ। ਹੁਣ ਕਮਲੀ ਜੀ ਕਲੇਸ਼ ਪਾ ਕੇ ਬਹਿ ਗਈ ਵੀ ਸੁੱਖ ਨਾਲ ਹੱਸ ਕੇ ਤੋਰ ਦੇ ਜਵਾਕ ਨੂੰ।
ਲੈ ਆ ਆਉਂਦੇ ਭੁੱਖੇ ਭਾਣੇ।
ਹੋਰ ਗਗਨ, ਚਾਹ ਪੀ ਜਾਂਦੀ ਆ? ਮੈਨੂੰ ਵੀ ਲਿਆ ਦੀ।
ਪਾਣੀ ਆ ਯਾਰ, ਕਦੋਂ ਚਾਹ ਪੀਣੀ?
ਚਾਹ ਚੂਹ ਬਣਾਈ ਨਹੀਂ?
ਚਾਹ ਬਣਾ ਰੱਖੀ ਆ, ਤੁਸੀਂ ਤਾਂ ਭੁੱਖੇ ਹੀ ਤੁਰ ਗਏ ਤੜਕੇ ਦੇ, ਤੁਹਾਨੂੰ ਪਤਾ ਨਹੀਂ ਸੀ ਰੋਟੀ ਖਾਣ ਵੀ ਨਹੀਂ ਆਏ ਮੁੜ ਕੇ।
ਉੱਥੇ ਚਾਹ ਬਣਾ ਲਈ ਸੀ ਊਂ ਤਾਂ ਅਸੀਂ ਖੇਤ ਆ ਗਏ ਸੀ ਕਈ ਜਾਣੇ, ਰਾਜੂ ਵੀ ਸੀਗਾ ਉੱਥੇ।
ਅੱਛਾ। ਅੱਛਾ।
ਤੇ ਉਹ ਕਹਿੰਦਾ ਸੀ ਮੈਂ ਬਾਹਰ ਜਾਣਾ ਉੱਥੇ ਟੂਰ ਤੇ,
ਅੱਛਾ, ਫਿਰ ਪੈਸੇ ਮੰਗਦਾ, ਹੋਰ ਉਹਨੇ ਕੀ ਮੰਗਣੇ?
ਪੈਸੇ ਕਿਹਾ ਸੀ ਉਹਨੇ। ਮੈਂ ਕਿਹਾ ਚੱਲ ਕੋਈ ਨਹੀਂ ਲੈ ਜੀ ਯਾਰ, ਘੁੰਮੇ ਜਦੋਂ ਜਾਂਦੇ ਹੀ ਆਏ ਸਾਲ, ਹੁਣ ਮੈਂ ਕਿਵੇਂ ਮਨਾ ਕਰਦਾ ਉਹਨੂੰ।
ਮੈਂ ਤਾਂ ਕਹਿੰਦੀ ਤੁਸੀਂ ਵੀ ਜਾਇਓ ਐਤਕੀ।
ਉਹ ਮੈਂ ਮੂੰਹ ਨਹੀਂ ਜਾਂਦਾ, ਮੈਥੋਂ ਨਹੀਂ ਜਾਇਆ ਜਾਂਦਾ ਬਾਹਰ ਪੂਰ।
ਨਾ ਇਹ ਕਹਿ ਦਿੰਦਾ ਤੂੰ ਤਾਂ ਮੈਥੋਂ ਨਹੀਂ ਜਾਇਆ ਜਾਂਦਾ, ਆਹੀ ਤਾਂ ਉਮਰ ਆ, ਦੇਖੀ ਤੁਸੀਂ ਜਾ ਆਉਂਗੇ, ਤੁਸੀਂ ਤਾਂ ਫੇਰ ਕਹਿ ਦੋਗੇ।
ਨਾ ਕੁਛ ਨਹੀਂ ਹੁੰਦਾ, ਉਹਨੂੰ ਜਾਣ ਦੇ, ਰਾਜੂ ਨੂੰ ਲੈਣ ਦੇ ਨਜ਼ਾਰੇ, ਕੁਛ ਨਹੀਂ ਹੁੰਦਾ। ਮੈਥੋਂ ਨਹੀਂ ਜਾਇਆ ਜਾਂਦਾ, ਮੇਰੇ ਲੋਟ ਨਹੀਂ ਹੁੰਦਾ।
ਹਾਂ, ਕੀ ਲੈਣ ਦੇ ਨਜ਼ਾਰੇ, ਬਹੂ ਲੜੀ ਜਾਂਦੀ ਉਹਦੀ।
ਕੀ ਹੋ ਗਿਆ?
ਕੀ ਉਹ ਕਹਿੰਦੀ ਮੇਰੇ ਨਾਲ ਪਿੰਡ ਚੱਲ, ਮੈਂ ਕਿਹਾ ਵੀ ਹੁਣ ਦੇਖ ਲੈ ਮੰਗਾ ਆਇਆ ਸੀ ਸੱਚ, ਉਹ ਵੀ ਕਹਿੰਦਾ ਮੈਂ ਆਪਦੀ ਬਹੂ ਨੂੰ ਛੱਡ ਕੇ ਆਉਣਾ ਪੇਕੇ, ਤੇ ਇਹ ਆਪਣੇ ਵਾਲੀ ਕਲੇਸ਼ ਕਰਨ ਬਹਿ ਗਈ ਕਿ ਮੈਂ ਤਾਂ ਪੇਕੇ ਜਾਂਦੀ ਆ, ਮੈਂ ਤਾਂ ਐਂ ਕਰਦੀ ਆ। ਕਦੋਂ ਦੀ ਅੰਦਰ ਵੜੀ ਆ, ਸਾਰਾ ਦੁਪਹਿਰਾ ਹੋ ਗਿਆ, ਨਾ ਮੇਰੇ ਨਾਲ ਬੋਲੀ ਆ ਮੁੜ ਕੇ।
ਕਾਹਤੋਂ ਕਲੇਸ਼ ਕਰਦੀ ਆ?
ਕਲੇਸ਼ ਕਰਦੀ ਆ, ਕਹਿੰਦੀ ਮੈਂ ਤਾਂ ਹੱਥ ਨੇ ਜਾਊਂਗੀ ਪਿੰਡ, ਮੈਂ ਨਹੀਂ ਰਹਿੰਦੀ, ਦੁਪਹਿਰਾ ਢਾਲ ਲਾ ਹੁਣ। ਰਾਜੂ ਨੂੰ ਕਿਹਾ, ਮੈਂ ਕਿਹਾ ਘਰੇ ਹੈਗਾ ਉਹ ਵੀ, ਮੈਂ ਕਿਹਾ ਭਾਈ ਮਨਾ ਲਾ ਜੇ ਮੰਨਦੀ ਆ, ਤੈਨੂੰ ਪਤਾ ਜਦੋਂ ਇਹ ਮੂਡ ਚੱਕ ਲੈ ਗੁੱਸਾ ਹੋ ਜੇ ਫਿਰ ਗੁੱਸਾ ਤਾਂ ਕਰੂਗੀ ਅਗਲੀ।
ਇਹ ਵੀ ਮਾਂ ਦੇ ਪੁੱਤ ਲੜਦੇ ਲੜਦੇ ਮਾੜੀ ਗੱਲ ਮਾੜੀ ਗੱਲ ਪਿੱਛੇ ਚਿਰ ਚਿਰ ਕਰੀ ਜਾਂਦੇ ਰਹਿੰਦੇ ਆ।
ਜੇ ਤੀਵੀਂ ਸਮਝੇ ਨਾ ਬੰਦਾ ਮਾੜਾ ਨਹੀਂ ਹੁੰਦਾ। ਦੇਖ ਜਵਾਕ ਪਹਿਲਾਂ ਤਾਂ ਖੇਤਾਂ 'ਚ ਖੱਪਦਾ ਸੀਗਾ, ਹੁਣ ਆ ਚਾਰ ਦਿਨ ਜੇ ਕਿਤੇ ਘੁੰਮੇ ਆਊਗਾ ਕਿਹੜਾ ਲੋੜਾ ਆ ਜਾਊਗਾ, ਨਾਲੇ ਬੰਦੇ ਘੁੰਮਦੇ ਫਿਰਦੇ ਹੁੰਦੇ ਆ। ਜੇ ਜੱਗ ਤੇ ਆਏ ਆ ਭਾਈ ਖਾ ਪੀ ਲੋ ਹੰਡਾ ਲੋ, ਇਹ ਤਾਂ ਉਹੀ ਗੱਲ ਕਲੇਸ਼ ਕਰਕੇ ਬਹਿ ਗਈ। ਕਈ ਤਾਂ ਤੀਵੀਆਂ ਨਾ ਆਪਦਾ ਘਰ ਆਪ ਪੱਟ ਲੈਂਦੀਆਂ ਹੁੰਦੀਆਂ ਸ਼ੱਕ ਕਰ ਕਰਕੇ ਵੀ ਆ ਮੇਰਾ ਬੰਦਾ ਆਏ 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 ਵੀ ਜਾ ਆਉਣ ਦੇ।
ਫਿਰ ਤੂੰ ਮਾੜਾ ਜਿਹਾ ਸਮਝਾ ਦੇ ਇਹਨੂੰ, ਤੂੰ ਵੱਡੀ ਐ, ਇਹਨੂੰ ਮਾੜਾ ਮੋਟਾ ਗਿਆਨ ਦੇ ਦੇ, ਕਦੇ ਐਂ ਨਾ ਕਰਿਆ ਕਰ।
ਉਹ ਯਾਰ ਐਡੀ ਤਾਂ ਮੈਂ ਵੀ ਗਿਆਨਣ ਹੈ ਨਹੀਂ ਵੀ ਉਹਨੂੰ ਗਿਆਨ ਦੇ ਦਾਂ, ਮੈਂ ਕੀ ਕਰਾਂ ਹੁਣ? ਫਿਰ ਮੇਰੇ ਨਾਲ ਆਡਾ ਵੱਢ ਕੇ ਬਹਿ ਜੂਗੀ ਵੀ ਤੁਸੀਂ ਚਮਲਾ ਰੱਖਿਆ ਗਾ, ਐਂ ਕਰ ਰੱਖਿਆ, ਤੂੰ ਮਾਂ ਬਣੀ ਰਹਿਨੀ ਆ ਉਹਦੀ, ਫਿਰ ਮੈਨੂੰ ਬੋਲੂਗੀ, ਤਾਂ ਮੈਂ ਤਾਂ ਬੋਲੀ ਨੀ। ਹੋਰ ਕੀ ਕਹਿੰਦਾ ਸੀਗਾ ਉੱਥੇ ਖੇਤ?
ਉਹ ਤਾਂ ਪੈਸੇ ਕਹਿੰਦਾ ਸੀ, ਮੈਂ ਕਿਹਾ ਚੱਲ ਤੂੰ ਕੋਈ ਨਹੀਂ ਲੈ ਜੀ, ਤੇਰੀ ਭਾਬੀ ਕੋਲੇ ਹੈਗੇ ਆ ਫੜ ਕੇ।
ਹਾਂ ਚੱਲ ਪੈਸਿਆਂ ਤਾਂ ਜਵਾਕ ਨੂੰ ਕਿਉਂ ਜਵਾਬ ਦਿੰਦੇ ਆ, ਤੁਸੀਂ ਬੈਠੋ, ਨਾਲੇ ਮੈਂ ਤੁਹਾਡੇ ਵਾਸਤੇ ਪਾਣੀ ਧਾਣੀ ਲੈ ਕੇ ਆਉਣੀ ਆ। ਪਹਿਲਾਂ ਮੈਂ ਤਾਂ ਕਹਿੰਦੀ ਹਾਂ ਰੋਟੀ ਖਾ ਲਓ, ਚਾਹ ਨਾ ਫਿਰ ਭੁੱਖ ਮਰ ਜੂਗੀ।
ਚੱਲ ਆਈ ਕੋਈ ਨਹੀਂ,
ਫਿਰ ਆ ਜਾ ਅੰਦਰ ਪੱਖੇ ਕੋਲ ਹੀ ਆ ਜਾ, ਪਹਿਲਾਂ ਮੈਂ ਬਾਹਰ ਆ ਗਈ ਸੀ, ਮੈਂ ਕਿਹਾ ਨਾ ਲਾਈਟ ਉੱਡ ਗਈ ਸੀ, ਉਹ ਇਨਵੇਟਰ ਜੀ ਚੀਕ ਮਾਰ ਜਾਂਦਾ, ਆ ਜਾਓ ਅੰਦਰ ਹੀ ਰੋਟੀ ਖਾ ਲਓ।
ਚੱਲ ਚੱਲ ਉੱਥੇ ਹੀ ਚੱਲਦੇ ਆਂ ਫਿਰ।
ਮੈਂ ਨਹੀਂ ਹੁਣ ਰਹਿੰਦੀ ਹੈਗੀ, ਜਿੰਨਾ ਮਰਜ਼ੀ ਕਹੀ ਜਾਣ ਮੈਨੂੰ। ਵੀਰੇ ਤੁਸੀਂ?
ਹਾਂ ਭੈਣੇ, ਤੂੰ ਕਿੱਧਰ ਬੈਗ ਚੱਕਿਆ ਹੈਗਾ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਤੁਸੀਂ?
ਵਧੀਆ ਵਧੀਆ।
ਮੈਂ ਤਾਂ ਪਿੰਡ ਜਾਂਦੀ ਸੀਗੀ ਨਾ, ਤੂੰ ਬੈਗ ਕਿੱਧਰ ਨੂੰ ਚੱਕਿਆ?
ਅੱਜ ਤਾਂ ਭਾਜੀ ਹੋਰਾਂ ਫੋਨ ਕਰਿਆ, ਟੂਰ ਤੇ ਚੱਲਿਆ ਭੈਣੇ।
ਅੱਛਾ ਵੇ ਤੂੰ ਵੀ ਇਹਨਾਂ ਦੇ ਨਾਲ ਹੀ ਮਿਲ ਰਿਹਾ ਮੈਨੂੰ ਲੱਗਦਾ।
ਨਾ ਨਾ, ਅਸੀਂ ਤਾਂ ਮੁੰਡੇ ਮੁੰਡੇ ਜਾਣੇ ਇਕੱਲੇ।
ਲੈ ਵੀਰਾ ਆ ਰਿਹਾ, ਸਤਿ ਸ਼੍ਰੀ ਅਕਾਲ ਬਾਈ।
ਸੀਗਾ ਭੈਣੇ, ਹੋਰ?
ਵਧੀਆ ਵਧੀਆ ਠੀਕ ਆ। ਕੁੜੇ ਉਹਨੂੰ ਚਾਹ ਪਾਣੀ ਪਿਆਉਣ ਦੇ ਬਜਾਏ ਨਾ ਪਾਣੀ ਨਾ ਧਾਣੀ, ਜਵਾਕ ਪਿੰਡੋਂ ਤੁਰ ਕੇ ਆਇਆ ਹੋਊਗਾ ਹੈ, ਤੇ ਉਹ ਬੈਗ ਲਾ ਲੱਗਿਆ ਉਹਨੇ, ਉਹ ਸਵਾਲ ਤੇ ਸਵਾਲ ਕਰਨ ਲੱਗ ਗਈ ਐ।
ਮੈਂ ਉਹਨੂੰ ਚਾਹ ਪਾਣੀ ਕੋਈ ਨਹੀਂ ਪਿਆਉਂਦੀ ਹੈਗੀ ਗੀ। ਨਾ ਤੂੰ ਉਹਦੇ ਨਾਲ ਜਾਈ ਨਾ, ਤੈਨੂੰ ਐ ਸੰਗ ਆਉਣੀ ਚਾਹੀਦੀ ਹੈ। ਤੇਰੀ ਭੈਣ ਦੀ ਤਾਂ ਉਹ ਕਦਰ ਨਹੀਂ ਕਰਦਾ ਹੈਗਾ, ਉਹਨੂੰ ਪੁੱਛਦਾ ਨਹੀਂ ਹੈਗਾ ਗਾ। ਜੇ ਮੈਂ ਬਾਜ਼ਾਰ 'ਚ ਜਾਣ ਨੂੰ ਕਹਿ ਦੂੰਗੀ ਨਾ, ਤਾਂ ਵੀ ਉਹਦੇ ਕੋਲੇ ਟਾਈਮ ਨਹੀਂ ਹੁੰਦਾ, ਤੇ ਹੁਣ ਟੂਰਾਂ ਤੇ ਘੁੰਮਣ ਵਾਸਤੇ ਕਿੱਥੋਂ ਟਾਈਮ ਆ ਗਿਆ ਭਾਈ?
ਨਹੀਂ ਚੰਗਾ, ਐਵੇਂ ਜਵਾਕ ਨੂੰ ਆਵਾ ਤਵਾ ਬੋਲੀ ਜਾਂਦੀ ਹੈ ਨਿਆਣੇ ਨੂੰ, ਇਹਨੂੰ ਕੀ ਪਤਾ, ਇਹਨੂੰ ਤਾਂ ਕਹਿਤਾ ਹੋਊਗਾ ਤੇ ਇਹ ਤਿਆਰ ਹੋ ਗਿਆ। ਤੂੰ ਵੀ ਨਾਲ ਜਾਏਗਾ ਇਹਨਾਂ ਦੇ?
ਸਭ ਪਤਾ ਮੈਨੂੰ, ਇਹ ਨਾਲ ਹੀ ਮਿਲਿਆ ਹੋਇਆ ਇਹਦੇ।
ਹਾਂ ਮੈਂ
ਤੇ ਤੂੰ ਬੈਗ ਕਿੱਧਰ ਚੱਕਿਆ ਇਹ?
ਮੈਂ ਆਪਦੇ ਪੇਕੇ ਜਾਨੀ ਆ, ਮੈਂ ਨਹੀਂ ਰਹਿੰਦੀ ਹੈਗੀ ਗੀ ਹੁਣ।
ਤੂੰ ਤਿਆਰ ਹੋ ਗਿਆ?
ਹਾਂ ਭਾਬੀ, ਮੇਰਾ ਬੈਗ ਕਰਤਾ ਤੇਰਾ?
ਹਾਂ ਮੈਂ ਤਾਂ ਕਰਤਾ ਸੀਗਾ, ਮੈਂ ਸਾਰੇ ਕੱਪੜੇ ਪ੍ਰੈਸ ਕਰਕੇ ਵਿੱਚ ਹੀ ਪਾਤੇ, ਵਿੱਚ ਹੀ
ਦੇ ਲੈ ਬੈਗ ਨਾਲੇ ਹੋਰ।
ਚੱਲ,
ਦੋ ਤਿੰਨ ਰੁਮਾਲ ਵੀ ਪਾਤੇ, ਜਰਾਬਾਂ ਪਾਤੀਆਂ। ਹੋਰ ਕੋਈ ਚੀਜ਼?
ਅਸੀਂ ਲੇਟ ਹੋਈ ਜਾਂਦੇ ਸੀਗੇ।
ਕੋਈ ਨਾ, ਹੁਣ ਤਾਂ ਮੈਂ ਜਮਾ ਨਹੀਂ ਰਹਿੰਦੀ। ਤੁਸੀਂ ਸਾਰਿਆਂ ਨੇ ਰਾਇ ਬਣਾ ਰੱਖੀ, ਤੂੰ ਵੀ ਇਹਨਾਂ ਨਾਲ ਮਿਲੀ ਹੋਈ ਹੈ, ਮੈਨੂੰ ਤੇਰਾ ਵੀ ਅੱਜ ਪਤਾ ਲੱਗ ਗਿਆ ਹੁਣ।
ਉਹ ਕਿਉਂ ਮੂਡ ਖਰਾਬ ਕਰ ਦਿੰਦੀ ਆ ਸਾਡਾ ਤੂੰ?
ਮੈਂ ਹਾਂ ਗੱਲ
ਉਹ ਮੁੜ ਪੈਣਾ ਇੱਧਰ
ਉਹ ਮੋੜ ਲਿਆ ਸਨੀ ਯਾਰ, ਮੁੜ ਕੇ
ਚੱਲ ਮੋੜ ਲਿਓ, ਮੇਰੀ ਗੱਲ ਸੁਣ ਰਾਜੂ। ਦੇਖ ਵੇ ਆਏ ਕਿਵੇਂ ਵਗ ਜਾਂਦੇ ਕਮਲਾ ਤੂੰ ਤਾਂ, ਐ ਤਾਂ ਘਰ ਪੱਟਿਆ ਜਾਂਦਾ ਹੁੰਦਾ। ਮੈਂ ਕਿਹਾ ਬੋਲਦੇ ਨੀ, ਕੀ ਹੋਣਾ ਸੀ, ਕਲੇਸ਼ ਪਾ ਰੱਖਿਆ ਇਹਨਾਂ ਨੇ।
ਆ ਤੋਂ ਚੱਜੂ ਪਰਖਿਆ ਕੀ ਹੋ
ਨਾ ਹੁਣ
ਆਹ ਤਾਂ
ਗਿਆ?
ਮੁੜੇ।
ਮੈਂ ਤਾਂ ਆਪਦੇ ਭਰਾ ਦੀ ਗੱਲ ਸੁਣਨ ਆਈ ਆ, ਹੋਰ ਤੈਨੂੰ ਆਏ ਆ ਵੀ ਤੇਰੇ ਰਹੂੰਗੀ ਮੈਂ ਤਾਂ ਮੁੜ ਆਈ, ਤੇਰਾ ਮੂੰਹ ਦੇਖੂੰਗੀ ਆਹ ਖੋਬੇ ਵਰਗਾ।
ਲੈ ਆ ਤੂੰ ਤੁਸੀਂ ਲੜਦੇ ਕਾਹਤੋਂ ਹੁੰਨਾ ਚੌਵੀ ਘੰਟੇ? ਆਹੀ ਕੰਜਰ ਕਲੇਸ਼ ਨਾ ਲੈ ਕੇ ਬਹਿ ਜੂ ਇੱਕ ਦਿਨ ਕਿਸੇ ਨੂੰ। ਕਲੇਸ਼ ਕੀਤਾ ਮਾੜਾ ਹੀ ਹੁੰਦਾਗਾ, ਕਲੇਸ਼ ਦਾ ਮੂੰਹ ਕਾਲਾ, ਸਿਆਣਿਆਂ ਨੇ ਐਵੇਂ ਨਹੀਂ ਕਿਹਾਗਾ।
ਦੀਦੀ ਤੂੰ ਮੈਨੂੰ ਕਹੀ ਜਾਂਦੀ ਰਹਿੰਦੀ ਆ, ਤੂੰ ਇਹਨੂੰ ਕਦੇ ਸਮਝਾਏਗਾ? ਜਦੋਂ ਕਹਿਣ ਲੱਗ ਜਾਂਦੀ ਆ ਮੇਰੇ ਗੱਲ ਪੈ ਜਾਂਦੀ ਆ, ਇਹਨੂੰ ਤੁਸੀਂ ਕਦੇ ਨਹੀਂ ਰੋਕਿਆ ਹੈਗਾ ਗਾ।
ਭਾਈ ਅਸੀਂ ਰੋਕਦੇ ਕਾਹਤੋਂ ਨਹੀਂ, ਸੁੱਖ ਨਾਲੇ ਤਾਂ ਇਹ ਸਾਲ ਜਵਾਕ ਜੇ ਕਿਤੇ ਜਾਂਦਾ ਘੁੰਮਣ ਘਮਾਉਣ ਵੀ ਜਾਇਆ ਹੁੰਦੇ, ਇਹ ਕਿਹੜਾ ਸਦਾ ਹੀ ਉੱਥੇ ਰਹੂਗਾ। ਦੇਖ ਆਲੇ ਆਪਣਾ ਭਰਾ ਵੀ ਨਾਲ ਜਾਂਦਾ ਹੁਣ ਤਾਂ ਕੁੜੇ, ਨਾਲੇ ਐ ਵੀ ਜਵਾਕ ਘੁੰਮਿਆ ਆਊਗਾ ਇੰਨੇ ਬਹਾਨੇ ਇਹਦੇ ਨਾਲ।
ਹੋਰ
ਅੱਗੇ ਇਹ ਕਿੰਨੇ ਕੁ ਸਾਲ ਜਾਂਦਾ ਹੁੰਦਾ ਸੀ, ਇਹਦਾ ਬਾਈ ਨਾ ਕਿਤੇ ਗਿਆ ਸੀ ਨਾ ਇਹਨੂੰ ਲੈ ਕੇ ਗਿਆ ਸੀ। ਚੱਲ ਛੋਟੇ ਪ੍ਰਾਹੁਣੇ ਦੇ ਸਹਾਰੇ ਨਾਲ ਇਹ ਵੀ ਜਾ ਆਊਗਾ। ਤੂੰ ਹੀ ਬੋਲੀ ਜਾਂਦੀ।
ਚੱਲ ਸੰਦੀਪ, ਐਂ ਨਹੀਂ ਕਰਦੇ ਹੁੰਦੇ, ਚੱਲ ਅੰਦਰ ਧਰਾ
ਚੱਲ ਕੁਛ ਨਹੀਂ ਹੁੰਦਾ, ਆ ਜਾ।
ਤੂੰ ਦੇਖ ਕਮਲ ਕੀ ਸਾਡੀ ਗੱਲ ਸੁਣ, ਨਾ ਤਾਂ ਕੋਈ ਨਸ਼ਾ ਪੱਤਾ ਕਰਦਾ, ਨਾ ਕੋਈ ਐਰ ਗੈਰ ਤੁਰਿਆ ਫਿਰਦਾ।
ਬੈਗ ਜਾ, ਚੱਲ ਚੱਲ ਅੰਦਰ।
ਲੋਕ ਤਾਂ ਹੋਰ ਤੀਵੀਆਂ ਲੈ ਕੇ ਤੁਰੇ ਫਿਰਦੇ ਆ ਵਿਆਹ ਕਰਾ ਕੇ, ਦੋ ਦੋ ਵਿਆਹ ਕਰਾ ਲੈਂਦੇ ਆ, ਕੋਈ ਅੱਡ ਕਰਾ ਲੈਂਦਾ, ਸੌ ਸਿਆਪੇ ਕਰਕੇ ਧਰ ਦਿੰਦੇ ਆ। ਇੰਨਾ ਸਿਆਣਾ ਇਹ ਹੈ, ਜਦੋਂ ਕੰਮ ਹੁੰਦਾ ਕੰਮ ਦੇ ਵੇਲੇ ਆਪਦੇ ਬਾਈ ਨਾਲ ਕੰਮ ਧੰਦਾ ਕਰਾਉਂਦਾ।
ਤੇ ਹੋਰ
ਆਹੀ ਰੁੱਤ ਹੁੰਦੀ ਹੈ ਘੁੰਮਣ ਕਮਾਉਣ ਦੀ। ਦੇਖ ਲੈ ਤੂੰ ਵਗ ਜਾਏਂਗੀ, ਦੱਸ ਇਹਨੂੰ ਕੁੜੀ ਨਹੀਂ ਜੁੜਨੀ, ਕਿਹਦਾ ਵਿਆਹ ਨਹੀਂ ਹੋਣਾ, ਅਸੀਂ ਤਾਂ ਹੋਰ ਵਿਆਹ ਕਰ ਦਾਂਗੇ। ਚੱਲ ਜਾ ਵਗ ਜਾ ਪਿੰਡ, ਅਸੀਂ ਨਹੀਂ ਲੈਣ ਆਉਂਦੇ। ਕਿਉਂ ਰਾਜੂ ਜਾਏਗਾ ਲੈਣ?
ਮੈਂ ਨਹੀਂ ਜਾਂਦਾ ਫਿਰ,
ਇਹ ਨੀ ਕਲੇਸ਼ਣ ਨੂੰ ਲੈਣ ਜਾਂਦਾ, ਅਸਾਂ ਨਿਬੇੜਦਾ
ਜੇ ਨਸ਼ਾ ਪੱਤਾ
ਸਿੱਧੀ ਗੱਲ ਆ ਮੇਰੀ।
ਆਪਦੇ, ਠੀਕ ਹੈ।
ਕਰਦਾ ਨਹੀਂ ਕੋਈ ਉਹ।
ਹੁਣ ਤੂੰ ਕਿਵੇਂ ਕਰਨਾ, ਹੁਣ ਤੂੰ ਦੇਖ ਲੈ, ਜਾ ਵਗ ਜਾ ਪਿੰਡ, ਚਾਰੇ ਰਾਹ ਮੁੱਕ ਲਿਆ।
ਮੈਂ ਤਾਂ
ਮੈਂ ਨਹੀਂ ਜਾਂਦੀ ਹੈਗੀ।
ਹੁਣ ਸੁਰਤ ਆ ਗਈ ਤੈਨੂੰ ਵੀ ਨਹੀਂ ਜਾਂਦੀ?
ਚੱਲ
ਇਹ ਤਾਂ
ਚੱਲ ਬੱਸ ਕਰੋ ਹੁਣ।
ਰੱਖ ਭਾਈ ਅੰਦਰ।
ਅਸੀਂ ਚੰਗੇ ਆ, ਜੇ ਮੈਂ ਚੰਗੀ ਆ ਨਾ ਇਹਨਾਂ ਨਾਲ ਵਰਤੀ ਜਾਂਦੀ ਆ ਤਾਂ ਰੱਬ ਦਾ ਰੂਪ ਨੇਗੇ। ਇੰਨੇ ਚੰਗੇ ਆ ਗਏ ਦੋਨੇ ਭਰਾ ਹੈ, ਕਦੇ ਆਪਾਂ ਨੂੰ ਉੱਚਾ ਨੀਵਾਂ ਨੀ ਪਾਉਣ ਹੰਡਾਉਣ ਤੋਂ ਨੀ ਰੋਕ ਦੇਗੇ। ਆ ਕਲੇਸ਼ ਲੈ ਕੇ ਬਹਿ ਜੂਗਾ, ਹੱਸ ਹੱਸ ਕੇ ਤੋਰਦੇ ਹੁੰਦੇ ਆ। ਚੱਲ ਰਾਜੂ ਤੇਰਾ ਬੈਗ ਤਿਆਰ ਆ, ਇਹ ਨੀ ਕਰਦੀ ਹੁਣ ਕਲੇਸ਼, ਤੇ ਚਾਹ ਪਾਣੀ ਪੀ ਕੇ ਫਿਰ ਤੁਰਿਓ, ਠੀਕ ਆ? ਆ ਜਾ ਭਰਾ।
ਮੈਂ ਥੋੜੇ ਦਿਨ ਪਹਿਲਾਂ ਭਾਬੀ ਪੈਸੇ ਦੇ ਕੇ ਭੇਜਿਆ ਸੀ, ਮੈਂ ਸੂਟ ਲੈ ਆ ਵੀ ਮਰਜ਼ੀ ਦਾ ਸੂਟ ਲੈ ਆਈ, ਉਦੋਂ ਰੋਕਿਆ ਤੈਨੂੰ ਵੀ ਤੂੰ
ਰੱਖ ਬਣੇ।
ਚੱਲ ਕੋਈ ਨਾ, ਗਲਤੀ ਹੋ ਗਈ ਜੀ ਮੇਰੇ ਤੋਂ, ਮੈਨੂੰ ਪਤਾ ਨਹੀਂ ਸੀਗਾ, ਮੇਰਾ ਐਵੇਂ ਨਾ ਮਨ ਭਟਕਿਆ ਰਹਿੰਦਾ ਹੈਗਾ।
ਐ ਮੂਡ ਨਾ ਖਰਾਬ ਕਰਿਆ ਕਰ।
ਹਾਂ ਚੱਲ ਗਲਤੀ ਮੰਨੀ ਜਾਂਦੀ ਆ, ਫਿਰ ਮਾਫ ਕਰਨਾ ਵੀ ਬਣਦਾ ਹੁੰਦਾ ਬੰਦਿਆਂ ਦਾ। ਚਾਹ ਪਾਣੀ ਪੀਓ ਬੈਠ ਕੇ, ਫਿਰ ਵਗ ਜਾਓ ਹੱਸ ਖੇਡ ਕੇ, ਠੀਕ ਆ? ਆ ਜਾਓ ਮੈਂ ਚਾਹ ਕਰਦੀ ਬੈਠੋ।
ਚੱਲ ਆ ਜਾ, ਬੈਠੋ ਇੱਧਰ।
ਚੱਲ ਚਾਹ ਬਣਾ ਦੇ ਫਿਰ।
ਆ ਲੈ ਜਾ ਬੈਗ, ਮੈਂ ਚਾਹ ਬਣਾਉਣੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਦੇਖ ਕੇ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਅਗਰ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਸਾਡੀ ਕੀ ਗਲਤੀ ਹੈ ਹਨਾ। ਨਵੇਂ ਪਾਤਰ ਹੁੰਦੇ ਆ ਸਾਡੇ ਨਾਲ ਤੇ ਅਸੀਂ ਆਪਣੀਆਂ ਗਲਤੀਆਂ ਜ਼ਰੂਰ ਕੱਢਿਆ ਕਰਾਂਗੇ। ਇੱਕ ਗੱਲ ਹੋਰ ਹਨਾ, ਡਿਸਕ੍ਰਿਪਸ਼ਨ 'ਚ ਸਾਡਾ ਨੰਬਰ ਦਿੱਤਾ ਹੁੰਦਾ, ਉਹਦੇ ਵਿੱਚ ਸਾਡੇ ਨਾਲ ਸਟੋਰੀਆਂ ਵਾਸਤੇ ਡਿਸਕਸ ਕਰਿਆ ਕਰੋ ਤੇ ਸਾਨੂੰ ਸਟੋਰੀਆਂ WhatsApp ਕਰ ਦਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।